ਜੀ, ਰਾਜਨੀਤੀ ਦੇ ਵਿੱਚ ਵਿਅਕਤੀ ਵਿਸ਼ੇਸ਼ ਵੱਡਾ ਨਹੀਂ ਹੁੰਦਾ, ਪਾਰਟੀ ਵੱਡੀ ਹੁੰਦੀ ਹੈ, ਵਿਚਾਰਧਾਰਾ ਵੱਡੀ ਹੁੰਦੀ ਹੈ। ਡਾਕਟਰ ਸੁੱਖੀ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਬੜਾ ਮਾਣ ਸਤਿਕਾਰ ਦਿੱਤਾ। ਉਹ ਦੋ ਵਾਰ ਐਮਐਲਏ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਬਣੇ, ਤੇ ਬਣੇ ਕਿੱਥੋਂ? ਸ਼ਹੀਦ ਭਗਤ ਸਿੰਘ ਦੀ ਧਰਤੀ ਤੋਂ। ਔਰ ਸ਼ਹੀਦ ਭਗਤ ਸਿੰਘ ਦੀ ਧਰਤੀ ਦੇ ਲੋਕਾਂ ਨੇ ਸਪਸ਼ਟ ਕਰਤਾ ਸੀ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਹਿਮਤ ਨੇ, ਅਕਾਲੀ ਦਲ ਦੀ ਨੀਤੀਆਂ ਦੇ ਨਾਲ ਸਹਿਮਤ ਨੇ। ਪਰ ਹਾਂ, ਅੱਜ ਇੱਕ ਗੱਲ ਦੀ ਸੰਤੁਸ਼ਟੀ ਮੈਨੂੰ ਜ਼ਰੂਰ ਹੋਈ ਕਿ ਮੁੱਖ ਮੰਤਰੀ ਸਾਹਿਬ ਜਦੋਂ ਡਾਕਟਰ ਸੁੱਖੀ ਨੂੰ ਮੁਖਾਤਬ ਹੋ ਰਹੇ ਸੀ, ਉਹ ਕਹਿੰਦੇ ਜੀ ਦੇਖੋ ਕਿੰਨੀ ਪਾਕ ਸਾਫ਼ ਸ਼ਖਸੀਅਤ ਹੈ, ਇਮਾਨਦਾਰ ਨੇ, ਇੱਕ ਡਾਕਟਰ ਵਜੋਂ ਆਪਣੀ ਕਲੀਨਿਕ ਚਲਾਉਂਦੇ ਨੇ, ਐਸੇ ਲੋਕ ਰਾਜਨੀਤੀ ਚ ਆਉਣੇ ਚਾਹੀਦੇ ਨੇ। ਤਾਂ ਮੈਂ ਮੁੱਖ ਮੰਤਰੀ ਨੂੰ ਕਹੂੰਗਾ ਕਿ ਇਹ ਹੈ ਸ਼੍ਰੋਮਣੀ ਅਕਾਲੀ ਦਲ ਦੇ ਹੀਰੇ। ਇਹਨਾਂ ਨੂੰ ਲੱਭਿਆ ਸੀ ਕੈਂਡੀਡੇਟਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ, ਤੇ ਤੁਹਾਡੇ ਕੈਂਡੀਡੇਟ ਕੌਣ ਨੇ? ਕਟਾਰੂ ਚੱਕ, ਵਿਜੇ ਸਿੰਗਲਾ, ਸਰਾਰੀ, ਬਲਕਾਰ ਸਿੰਘ। ਸੋ ਇੱਕ ਸਪਸ਼ਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਬੜੇ ਵਧੀਆ ਚਿਹਰੇ ਅੱਗੇ ਲਿਆਂਦੇ। ਠੀਕ ਹੈ, ਅੱਜ ਸਾਡਾ ਸੰਘਰਸ਼ ਜਾਰੀ ਹੈ, ਸ਼੍ਰੋਮਣੀ ਅਕਾਲੀ ਦਲ ਪੰਜਾਬ ਤੇ ਪੰਥਕ ਮੁੱਦਿਆਂ ਦੀ ਪਹਿਰੇਦਾਰੀ ਕਰ ਰਿਹਾ ਹੈ। ਜਿੰਨੀ ਦੇਰ ਡਾਕਟਰ ਸੁੱਖੀ ਉਹ ਸੰਘਰਸ਼ ਦੇ ਵਿੱਚ ਰਹੇ, ਉਹਨਾਂ ਦਾ ਸਵਾਗਤ। ਅਗਰ ਅੱਜ ਉਹ ਆਪਣੇ ਨਿੱਜੀ ਕਾਰਨਾਂ ਕਰਕੇ ਪਾਰਟੀ ਛੱਡ ਕੇ ਦੂਜੀ ਪਾਰਟੀ ਜਾਣਾ ਚਾਹੁੰਦੇ ਨੇ, ਤੇ ਉਹਨਾਂ ਦਾ ਆਪਦਾ ਡਿਸੀਜਨ ਹੈ। ਪਾਰਟੀ ਦਾ ਜਿਹੜਾ ਵਰਕਰ ਹੈ, ਪਾਰਟੀ ਦਾ ਜਿਹੜਾ ਕੈਡਰ ਹੈ, ਉਹ ਪਾਰਟੀ ਦੇ ਨਾਲ ਮਜ਼ਬੂਤੀ ਦੇ ਨਾਲ ਖੜਾ ਹੈ। ਵਿਅਕਤੀ ਚਲਾ ਜਾਂਦਾ ਹੈ, ਪਾਰਟੀਆਂ ਦੀ ਲੜਾਈ, ਪਾਰਟੀ ਦਾ ਕੈਡਰ ਤੇ ਸੰਘਰਸ਼ ਜਾਰੀ ਰਹਿੰਦਾ।
ਨਹੀਂ, ਪਰ ਪਿਛਲੇ ਦਿਨਾਂ ਦੇ ਵਿੱਚ ਪਹਿਲਾਂ ਤੁਹਾਡੇ ਪਾਰਟੀ ਦੇ ਬੜੇ ਸਾਰੇ ਸੀਨੀਅਰ ਆਗੂ ਵੱਖਰੇ ਹੋਏ ਨਾਰਾਜ਼ ਹੋ ਕੇ, ਹੁਣ ਡਾਕਟਰ ਸੁੱਖੀ ਛੱਡ ਕੇ ਚਲੇ ਗਏ। ਸੋ ਇਸ ਦੀ ਕੋਈ ਤੇ ਵਜ੍ਹਾ ਹੋਣੀ ਹੈ ਕਿ ਕਿਉਂ ਇਸ ਮੌਕੇ ਤੇ ਲੀਡਰ ਛੱਡ ਛੱਡ ਕੇ ਪਾਸੇ ਹੋ ਰਹੇ ਨੇ ਅਕਾਲੀ ਦਲ ਤੋਂ?
ਨਹੀਂ, ਡਾਕਟਰ ਸੁੱਖੀ ਨੇ ਤਾਂ ਆਪ ਹੀ ਸਪਸ਼ਟ ਕਰਤਾ ਜੀ ਕਿ ਉਹਨਾਂ ਦੇ ਨਿੱਜੀ ਕਾਰਨ ਨੇ। ਉਹ 7 ਸਾਲ ਕੰਮ ਨਹੀਂ ਹੋ ਰਹੇ ਸੀ। ਸੋ ਉਹਨਾਂ ਨੇ ਤਾਂ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਕਹੀ ਔਰ ਇਹ ਗੱਲ ਸਪਸ਼ਟ ਕੀਤੀ ਹੈ ਕਿ ਅਕਾਲੀ ਦਲ ਦੇ ਨਾਲ ਕੋਈ ਮਤਭੇਦ ਨਹੀਂ, ਪ੍ਰਧਾਨ ਸਾਹਿਬ ਦੇ ਨਾਲ ਕੋਈ ਮਤਭੇਦ ਨਹੀਂ। ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਮਾਣ ਸਤਿਕਾਰ ਬਖਸ਼ਿਆ, ਦੋ ਵਾਰੀ ਐਮਐਲਏ ਬਣਾ ਦੇਣਾ, ਕੋਰ ਕਮੇਟੀ ਦਾ ਮੈਂਬਰ ਬਣਾ ਦੇਣਾ। ਸੋ ਅਕਾਲੀ ਦਲ ਦਾ ਮਾਣ ਸਤਿਕਾਰ ਕਰਨੀ ਕੋਈ ਕਮੀ ਨਹੀਂ। ਅੱਜ ਉਹਨਾਂ ਦੇ ਆਪ ਦੇ ਰੀਜ਼ਨ ਨੇ, ਪਰਸਨਲ ਰੀਜ਼ਨ ਕਰਕੇ ਛੱਡ ਕੇ ਗਏ ਨੇ। ਸਾਡਾ ਸੰਘਰਸ਼ ਜਾਰੀ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਵਿਚਾਰਧਾਰਾ ਹੈ, ਇਹ ਪੰਜਾਬ ਦੀ ਰੂਹ ਹੈ। ਸੋ ਸੰਘਰਸ਼ ਨਹੀਂ ਕਦੇ ਬੰਦਿਆਂ ਦੇ ਜਾਨ ਨਾਲ ਮਰਦੇ ਹੁੰਦੇ, ਲੋਕ ਪਾਰਟੀ ਦੇ ਨਾਲ ਖੜੇ ਨੇ, ਬੰਦਿਆਂ ਨਾਲ ਨਹੀਂ ਹੁੰਦੇ।
ਸੋ ਹੁਣ ਇਹ ਤਾਂ ਮੰਨ ਸਕਦੇ ਆ ਵੀ ਹੁਣ ਇਲੈਕਸ਼ਨ ਜਿਹੜੇ ਬਾਈ ਇਲੈਕਸ਼ਨ ਹੈ ਉਹ 4 ਨਹੀਂ 5 ਹੋਣਗੇ। ਸੋ ਤੁਸੀਂ ਜਿਸ ਤਰੀਕੇ ਨਾਲ ਕਿਹਾ ਕਿ ਬੰਗਾ ਹਲਕਾ ਹੈ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਇਆ ਹੈ, ਕੋਈ ਵਿਅਕਤੀ ਵਿਸ਼ੇਸ਼ ਨਹੀਂ ਹੁੰਦਾ। ਸੋ ਅਗਲੀ ਤਿਆਰੀ ਰਹੇਗੀ ਫਿਰ ਅਕਾਲੀ ਦਲ ਦੀ?
ਸ਼੍ਰੋਮਣੀ ਅਕਾਲੀ ਦਲ ਸਦਾ ਹੀ ਤਿਆਰ ਹੈ। ਤੁਸੀਂ ਦੇਖੋ ਵੀ ਤੁਹਾਡੇ ਸਾਹਮਣੇ ਕਿੰਨੀਆਂ ਉਦਾਹਰਨਾਂ ਨੇ। ਇਸ ਤੋਂ ਪਹਿਲਾਂ ਪਵਨ ਟੀਨੂ ਸਾਹਿਬ ਜਿਹੜੇ ਦੋ ਵਾਰ ਦੇ ਵਿਧਾਇਕ, ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਪਾਰਲੀਮਾਨੀ ਸਕੱਤਰ, ਉਹਨਾਂ ਨੇ ਆਪ ਤੋਂ ਐਮਪੀ ਦੀ ਚੋਣ ਲੜੀ ਜਾ ਕੇ, ਲੋਕਾਂ ਨੇ ਨਕਾਰਤਾ। ਇਸੇ ਤਰੀਕੇ ਮੈਂ ਦੁਬਾਰਾ ਇੰਡੋਰਸ ਕਰਦਾ ਕਿ ਇਹ ਤਾਂ ਨੈਤਿਕਤਾ ਡਿਮਾਂਡ ਕਰਦੀ ਹੈ, ਕਿਉਂਕਿ ਅੱਜ ਐਮਐਲਏ ਸ਼੍ਰੋਮਣੀ ਅਕਾਲੀ ਦਲ ਦੇ ਨੇ, ਸ਼੍ਰੋਮਣੀ ਅਕਾਲੀ ਦਲ ਦੀ ਵੋਟਾਂ ਦੇ ਨਾਲ ਜਿੱਤੇ ਨੇ। ਸੋ ਉਹਨਾਂ ਨੂੰ ਜ਼ਰੂਰ ਹੁਣ ਚੋਣਾਂ ਦੇ ਵਿੱਚ ਜਾ ਕੇ ਦੁਬਾਰਾ ਫਤਵਾ ਲੈਣਾ ਚਾਹੀਦਾ।
ਸਾਡੇ ਨਾਲ ਚਰਨਜੀਤ ਬਰਾੜ ਵੀ ਜੁੜ ਗਏ ਨੇ। ਬਰਾੜ ਸਾਹਿਬ, ਡਾਕਟਰ ਸੁੱਖੀ ਦੀ ਸ਼ਮੂਲੀਅਤ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੜਾ ਮੰਦਭਾਗਾ ਦੌਰ ਆ ਔਰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਅੱਜ ਵੀ ਜਿੱਦ ਧਾਰ ਕੇ ਪਾਰਟੀ ਨੂੰ ਖਤਮ ਕਰਨ ਲਈ ਲੱਗੇ ਹੋਏ ਨੇ। ਅੱਜ ਵੀ ਅਜਿਹਾ ਮੌਕਾ ਹੈ ਕਿ ਤੁਰੰਤ ਸਾਰੀ ਪਾਰਟੀ ਦਾ ਜਨਰਲ ਇਜਲਾਸ ਸੱਦਿਆ ਜਾਵੇ ਔਰ ਜਿਹੜੇ ਜਨਰਲ ਡੈਲੀਗੇਟ ਹੈਗੇ ਆ ਉਹ ਖੁਦ ਫੈਸਲਾ ਕਰਨ ਕਿ ਅੱਗੇ ਪ੍ਰਧਾਨ ਉਹਨਾਂ ਨੇ ਕਿਹਨੂੰ ਲਾ ਕੇ ਚੱਲਣਾ ਹੈ। ਔਰ ਦੂਜੀ ਗੱਲ ਵਿਜੇਪਾਲ, ਇਸ ਤੋਂ ਵੀ ਵੱਡੀ ਗੱਲ ਹੈ ਕਿ ਪੰਥਕ ਪਾਰਟੀ ਹੈ, ਪੰਥਕ ਦੀ ਨੁਮਾਇੰਦਾ ਜਥੇਬੰਦੀ ਅਸੀਂ ਕਹਾਉਨੇ ਆ। ਪਾਰਟੀ ਪ੍ਰਧਾਨ ਨੇ ਖੁਦ ਮੰਨ ਲਿਆ ਵੀ ਜਿਹੜੇ ਮੇਰੇ ਤੇ ਇਲਜ਼ਾਮ ਲਾਏ ਗਏ ਆ ਮੈਂ ਉਹਨਾਂ ਸਾਰਿਆਂ ਨੂੰ ਮੰਨਦਾ ਹਾਂ, ਹਾਲਾਂਕਿ ਇਲਜ਼ਾਮ ਨਹੀਂ, ਅਸੀਂ ਤਾਂ ਆਪਣੇ ਲਈ ਮਾਫੀ ਮੰਗੀ ਸੀ। ਤਾਂ ਉਹ ਜਦੋਂ ਖੁਦ ਮੰਨ ਲਿਆ, ਉਸ ਤੋਂ ਬਾਅਦ ਇੱਕ ਮਿੰਟ ਵੀ ਪਾਰਟੀ ਦੇ ਪ੍ਰਧਾਨ ਰਹਿਣ ਦਾ ਉਹਨਾਂ ਕੋਲੇ ਹੱਕ ਰਹਿ ਜਾਂਦਾ ਹੈ ਪੰਥਕ ਪਾਰਟੀ ਦਾ। ਇਸ ਕਰਕੇ ਮੈਂ ਸਮਝਦਾ ਕਿ ਬੜੀ ਵੱਡੀ ਇੱਕ, ਇਹਨੂੰ ਕਿਹੜਾ ਸ਼ਬਦ ਵਰਤਾਂ, ਮੇਰੇ ਬਹੁਤ ਸਤਿਕਾਰਯੋਗ ਹੈ, ਮੇਰੇ ਤੋਂ ਵੱਡੇ ਨੇ, ਇੰਨੀ ਦੇਰ ਇਕੱਠੇ ਰਹੇ ਆ, ਸ਼ਬਦ ਵਰਤਣ ਨੂੰ ਵੀ ਜੀ ਨਹੀਂ ਕਰਦਾ, ਪਰ ਜਿਸ ਕਿਸਮ ਦੀ ਉਹ ਹੱਠ ਧਰਮੀ ਉਹਨਾਂ ਨੇ ਧਾਰੀ ਹੋਈ ਹੈ, ਇਹ ਲਾਜ਼ਮੀ ਹੈ ਕਿ ਹਰ ਹਾਲਤ ਸਾਰੇ ਦੀ ਸਾਰੀ ਪਾਰਟੀ ਖਤਮ ਕਰਕੇ ਹਟਣਗੇ ਜੇ ਇਹੀ ਹਾਲਾਤ ਰਹੇ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਉਹ ਪਾਰਟੀ ਦੀ ਮੌਜੂਦਾ ਲੀਡਰਸ਼ਿਪ ਤੋਂ ਨਾਰਾਜ਼ ਹੋ ਕੇ ਗਏ ਨੇ?
ਮੈਂ ਨਾਂ ਨਹੀਂ ਲਵਾਂਗਾ, ਇੱਕ ਪਾਰਟੀ ਦੇ ਲੀਡਰ ਨੇ ਗੱਲ ਕੀਤੀ ਕਿ ਆਪਾਂ ਨੂੰ ਹਲੇ ਵੀ ਕੋਈ ਨਾ ਕੋਈ ਸਾਂਝੀ ਪ੍ਰੈਜ਼ੀਡੀਅਮ ਬਣਾ ਕੇ ਭਰਤੀ ਕਰ ਲੈਣੀ ਚਾਹੀਦੀ ਹੈ। ਤਾਂ ਉਹਨਾਂ ਨੂੰ ਜਿਸ ਰੂੜ ਸੁਭਾਅ ਨਾਲ ਪਾਰਟੀ ਪ੍ਰਧਾਨ ਨੇ ਜਵਾਬ ਦਿੱਤਾ ਕਿ ਤੈਨੂੰ ਪਤਾ ਕਿੰਨਾ ਪਾਰਟੀ ਦਾ ਖਰਚਾ, ਤੂੰ ਜੇਬ ਚੋਂ ਚਲਾ ਲਏਗਾ ਪਾਰਟੀ। ਮਤਲਬ ਜਿਹੜਾ ਬੰਦਾ ਵੀ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ ਉਹਨੂੰ ਇਸ ਤਰ੍ਹਾਂ ਸਨੱਬ ਕੀਤਾ ਜਾਂਦਾ ਹੈ। ਤੇ ਹੋ ਸਕਦਾ ਡਾਕਟਰ ਸੁੱਖੀ ਜੀ ਨਾਲ ਵੀ ਕੋਈ ਅਜਿਹਾ ਵਾਪਰਿਆ ਹੋਵੇ, ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਨਾ ਮੇਰੇ ਨਾਲ ਕੋਈ, ਮੇਰੇ ਖਿਆਲ ਹੈ ਮਹੀਨਾ ਡੇਢ ਮਹੀਨਾ 2 ਮਹੀਨੇ ਪਹਿਲਾਂ ਦੀ ਜਦੋਂ ਦੀ ਗੱਲ ਹੋਈ ਹੈ, ਮੇਰੇ ਨਾਲ ਕੋਈ ਗੱਲ ਨਹੀਂ ਹੋਈ। ਤਾਂ ਇਸ ਕਰਕੇ ਪਰ ਕੋਈ ਨਾ ਕੋਈ ਅਜਿਹਾ ਵਾਕਿਆ ਤਾਂ ਵਾਪਰਿਆ ਹੋਣਾ ਹੈ, ਕਿਉਂਕਿ ਡਾਕਟਰ ਸੁੱਖੀ ਬੜੇ ਅਸੂਲਾਂ ਦੇ ਸੀਗੇ। ਡਾਕਟਰ ਸੁੱਖੀ ਨੂੰ ਪਾਰਟੀ
ਨਹੀਂ, ਪਰ ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਕੋਈ ਐਸਾ ਜ਼ਿਕਰ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਮੇਰੇ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਕੋਈ ਮਤਭੇਦ ਨਹੀਂ।
ਮੈਂ ਕੁਦਰਤੀ ਹੈ, ਕਈ ਵਾਰੀ ਸਿਆਣਾ ਬੰਦਾ ਨਹੀਂ ਗੱਲ ਕਰਦਾ। ਸਾਡੇ ਕੋਲੇ ਵੀ ਸੈਂਕੜੇ ਐਸੀਆਂ ਹੋਰ ਗੱਲਾਂ ਹੈਗੀਆਂ ਜਿਹੜੀਆਂ ਅਸੀਂ ਨਹੀਂ ਕਰਦੇ।
ਹੂੰ ਹੂੰ
ਮੈਂ ਇੱਕੋ ਹੀ ਗੱਲ ਕਹੂੰਗਾ ਕਿ ਦੋ ਵੱਡੇ ਕਾਰਨ ਹੈ। ਅੱਜ ਹਰ ਰੋਜ਼ ਪਾਰਟੀ ਦਾ ਲੀਡਰ ਕੋਈ ਨਾ ਕੋਈ ਛੱਡ ਰਿਹਾ, ਅੱਜ ਪਾਰਟੀ ਦੇ ਵਰਕਰ ਟੁੱਟ ਰਹੇ ਹੈ, ਅੱਜ ਜਿਹੜੇ ਪੰਥਕ ਸਭਾ ਦੇ ਵਿੱਚ ਚੱਲਣ ਵਾਲੇ ਲੋਕ ਹੈ ਉਹ ਸ਼ਰਮ ਮਹਿਸੂਸ ਕਰਨ ਲੱਗ ਗਏ ਕਿ ਅਸੀਂ ਕਿਸ ਕਦਰ ਡੇਰੇ ਨਾਲ ਸਾਂਝ ਪਾ ਕੇ ਕਿਵੇਂ ਉਹਨਾਂ ਨੂੰ ਪੁਸ਼ਾਕ ਵਾਲੇ ਕੇਸ ਤੋਂ ਬਚਾਇਆ, ਕਿਵੇਂ ਵੋਟਾਂ ਦਾ ਸੌਦਾ ਮਾਰਿਆ, ਕਿਵੇਂ ਜਿਹੜਾ ਸੀਗਾ ਮਾਫੀ ਦਵਾਈ, ਕਿਵੇਂ ਉਸ ਤੋਂ ਬਾਅਦ ਇਸ਼ਤਿਹਾਰ ਵੀ ਲਵਾਏ, ਸਾਰਾ ਕੁਝ ਸਾਹਮਣੇ ਆ ਗਿਆ।
ਹੂੰ ਹੂੰ ਹੂੰ
ਇਸ ਕਰਕੇ ਅੱਜ ਇਹ ਉਹਨਾਂ ਸਾਰੀਆਂ ਗੱਲਾਂ ਨੂੰ ਮੰਨ ਵੀ ਲਿਆ ਤੇ ਫਿਰ ਛੱਡਣ ਦੇ ਵਿੱਚ ਕੀ ਹਰਜ ਹੈ? ਕਿਉਂ ਪਾਰਟੀ ਖਤਮ ਕਰਨ ਤੇ ਤੁਲੇ ਹੋਏ ਹੋ?
ਕਲੇਰ ਸਾਹਿਬ, ਜਵਾਬ ਦੇਣਾ ਚਾਹੋਗੇ?
ਨਹੀਂ, ਮੈਂ ਬਿਲਕੁਲ ਜੀ, ਦੇਖੋ ਮੈਂ ਚਰਨਜੀਤ ਬਰਾੜ ਸਾਹਿਬ ਨੂੰ ਕਹਿ ਦਿਆਂ ਕਿ ਪਹਿਲਾਂ ਤਾਂ ਅਕਾਲ ਤਖਤ ਸਾਹਿਬ ਦੇ ਮਸਲਾ ਵਿਚਾਰ ਅਧੀਨ ਹੈ। ਇਹ ਪਤਾ ਨਹੀਂ ਇਹਨਾਂ ਨੂੰ ਰੋਜ਼ ਹੀ ਆਦਤ ਪੈ ਗਈ ਹੈ ਅਕਾਲ ਤਖਤ ਸਾਹਿਬ ਤੇ ਕਿੰਤੂ ਪਰੰਤੂ ਕਰਨ ਦੀ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖੀ ਹੈ ਉਹ ਜਨਤਕ ਆ। ਉਹਨਾਂ ਨੇ ਕਿਹਾ ਕਿ ਮੈਂ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ, ਚਾਹੇ ਪਾਰਟੀ ਤੋਂ ਚਾਹੇ ਸਰਕਾਰ ਵੇਲੇ, ਔਰ ਜਿਹੜੀ ਸਰਕਾਰ ਦੀ ਇਹ ਗੱਲ ਕਰਦੇ ਨੇ, 2007 ਦੇ ਵਾਕਿਆ ਦੀ ਗੱਲ ਕਰਦੇ ਨੇ, ਤਾਂ ਸਰਕਾਰ ਦਾ ਅਹਿਮ ਹਿੱਸਾ ਰਹੇ ਨੇ। ਸੋ ਇਹ ਆਪਣੇ ਆਪ ਨੂੰ ਵੱਖ ਕਰਕੇ ਨਾ ਦੇਖਿਆ ਕਰਨ ਚੀਜ਼ਾਂ ਤੋਂ, ਨੰਬਰ 1। ਨੰਬਰ 2, ਇਹ ਚੀਜ਼ਾਂ ਨੂੰ ਅਜ਼ਿਊਮ ਨਾ ਕਰਿਆ ਕਰਨ ਕਿ ਜੀ ਏਦਾਂ ਹੋਇਆ ਹੋਣਾ। ਡਾਕਟਰ ਸੁੱਖੀ ਨੇ ਬੜੇ ਸਪਸ਼ਟ ਤੌਰ ਤੇ ਕਿਹਾ ਕਿ ਮੇਰਾ ਕਿਸੇ ਨਾਲ ਕੋਈ ਮਤਭੇਦ ਨਹੀਂ। ਔਰ ਮੈਂ ਫੇਰ ਦੁਬਾਰਾ ਬੜਾ ਕਲੀਅਰ ਕਰ ਦਿਆਂ ਕਿ ਚਰਨਜੀਤ ਬਰਾੜ ਸਾਹਿਬ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਹੀਂ, ਇਹਨਾਂ ਦੀ ਹੈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਬਣਾਈ ਹੈ, ਉਹਦੇ ਪ੍ਰੋਗਰਾਮ ਚਲਾਉਣ, ਲੋਕਾਂ ਦੇ ਵਿੱਚ ਜਾਣ, ਆਪਣੀ ਲੀਕ ਵੱਡੀ ਕਰਨ। ਸ਼੍ਰੋਮਣੀ ਅਕਾਲੀ ਦਲ ਬਹੁਮਤ ਦੇ ਨਾਲ ਫੈਸਲੇ ਕਰੂਗਾ। ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਇਜਲਾਸ 'ਚ ਕੀ ਹੋਣਾ ਚਾਹੀਦਾ, ਇਹ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਤੇ ਕੈਡਰ ਤੈਅ ਕਰੂਗਾ। ਸੋ ਜਿਹੜੇ ਬੰਦੇ ਪਾਰਟੀ ਦੇ ਵਿੱਚ ਹੀ ਹੈ ਨਹੀਂ, ਜਿਨ੍ਹਾਂ ਨੂੰ ਪਾਰਟੀ ਨੇ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਤਾ, ਉਹ I think platform ਤੇ ਆ ਕੇ ਪਾਰਟੀ ਦੇ ਪ੍ਰੋਗਰਾਮ ਨਾ ਡਿਕਟੇਟ ਕਰਨ, ਉਹ ਆਪਣੀ ਗੱਲ ਕਰਨ, ਆਪਣੇ ਉਹਨਾਂ ਦੇ ਕੀ ਪ੍ਰੋਗਰਾਮ ਨੇ, ਉਹ ਅੱਗੇ ਕੀ ਲੋਕਾਂ ਦੇ ਵਿੱਚ ਕਰਨਾ ਚਾਹੁੰਦੇ ਨੇ। ਡੈਮੋਕ੍ਰੇਸੀ ਉਹਨਾਂ ਨੂੰ ਹੱਕ ਹੈ, ਪਰ ਸ਼੍ਰੋਮਣੀ ਅਕਾਲੀ ਦਲ ਨੇ ਕੀ ਕਰਨਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਕੈਡਰ ਡਿਸਾਈਡ ਕਰੂਗਾ ਕਿ ਅਕਾਲੀ ਦਲ ਦੀ ਰੂਪਰੇਖਾ ਕੀ ਹੋਣੀ ਚਾਹੀਦੀ ਹੈ ਔਰ ਉਹਦੇ ਤੇ ਸ਼੍ਰੋਮਣੀ ਅਕਾਲੀ ਦਲ ਪਹਿਰਾ ਦੇ ਰਿਹਾ।
ਸਾਡੇ ਨਾਲ ਨੀਲ ਗਰਗ ਜੀ ਵੀ ਜੁੜ ਗਏ ਨੇ।
ਅਜੇ ਵਿਜੇਪਾਲ, ਇੱਕ ਮਿੰਟ, ਇੱਕ ਮਿੰਟ, ਗੱਲ ਦਾ ਜਵਾਬ ਲੈ ਲਿਓ, ਜਵਾਬ ਲਿਓ ਜੀ ਪਲੀਜ਼।
ਗਰਗ ਸਾਹਿਬ। ਜੀ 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 ਬਰਾੜ ਸਾਹਿਬ।
ਪਹਿਲੀ ਗੱਲ ਤਾਂ ਮੈਂ ਇੱਕ ਗੱਲ ਸਪਸ਼ਟ ਕਰ ਦਿਆਂ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਕੋਈ ਗੱਲ ਨਹੀਂ ਕੀਤੀ ਤੇ ਨਾ ਮੈਂ ਕੋਈ ਉਂਗਲ ਉਠਾਈ ਹੈ, ਇਹ ਗਲਤ ਬਿਆਨੀ ਕੀਤੀ ਇਹਨਾਂ ਨੇ। ਦੂਜੀ ਗੱਲ, ਮੈਂ ਇਹ ਗੱਲ ਕਹੀ ਹੈ ਕਿ ਉਹਨਾਂ ਨੇ ਸਾਰੀਆਂ ਕਹੀਆਂ ਮੇਰੀ ਝੋਲੀ ਪਾ ਦਿਓ, ਪਰ ਇੱਕ ਚੀਜ਼ ਤੋਂ ਇਹਦਾ ਮਤਲਬ ਕਲੇਰ ਸਾਹਿਬ ਦੇ ਬਿਆਨਾਂ ਮੁਤਾਬਕ ਸੁਖਬੀਰ ਸਿੰਘ ਬਾਦਲ ਫੇਰ ਭੱਜ ਰਹੇ ਆ ਕਿ ਪਾਰਟੀ ਦੇ ਮੁਖੀ ਹੋਣ ਨਾਤੇ ਤੇ ਸਰਕਾਰ ਦੇ ਵਿੱਚ ਹੋਣ ਨਾਤੇ ਹੀ ਕੋਈ ਗਲਤੀਆਂ ਹੋਈਆਂ। ਉਹ ਆਪਦੇ ਤੇ ਨਹੀਂ ਲੈ ਰਹੇ ਵੀ ਮੈਂ ਵੋਟਾਂ ਦਾ ਸੌਦਾ ਮਾਰਿਆ, ਮੈਂ ਬਾਦਲ ਬੁਲਾ ਕੇ ਕੇਸ ਪੁਸ਼ਾਕ ਵਾਲਾ ਵਾਪਸ ਕਰਾ ਰਿਹਾ ਸੀ।
ਮੈਂ ਇੱਕ ਮਿੰਟ ਵਿਜੇਪਾਲ ਜੀ, ਮੈਂ ਚਰਨਜੀਤ ਬਰਾੜ ਸਾਹਿਬ ਨੂੰ ਰੋਕਣਾ ਚਾਹੁੰਦਾ।
ਇੱਕ ਮਿੰਟ, ਪਹਿਲਾਂ ਮੈਂ ਵਿੱਚ ਨਹੀਂ ਬੋਲਿਆ
ਚਰਨਜੀਤ ਬਰਾੜ ਸਾਹਿਬ
ਚਲੋ ਉਹਨਾਂ ਨੂੰ ਗੱਲ ਕਰ ਲੈਣ ਦਿਓ।
ਤੁਹਾਡੇ, ਮੈਂ ਤੁਹਾਡੇ ਵਿੱਚ ਨਹੀਂ ਬੋਲਿਆ, ਮੈਨੂੰ ਗੱਲ ਕਰਨ ਦਿਓ।
ਜਦੋਂ 2022 ਦੇ ਵਿੱਚ ਚੋਣ ਲੜੀ ਸੀ, ਤੁਹਾਨੂੰ ਨਹੀਂ ਪਤਾ ਸੀ।
ਮੈਂ ਤੁਹਾਡੇ ਵਿੱਚ ਨਹੀਂ ਬੋਲਿਆ, ਮੈਨੂੰ ਗੱਲ ਕਰਨ ਦਿਓ।
ਸੋ ਆਪਾਂ ਇਦਾਂ ਨਾ ਚੈਨਲਾਂ ਤੇ ਆ ਕੇ ਬੋਲਣ ਲੱਗ ਜਾਈਏ ਕਿ ਆਪਾਂ ਹੀ ਸਭ ਤੋਂ ਸਿਆਣੇ ਆ ਪਾਰਟੀ ਦੇ ਵਿੱਚ।
ਮੈਂ ਤੁਹਾਡੀ ਗੱਲ ਨਹੀਂ ਟੋਕੀ, ਮੈਂ ਤੁਹਾਡੀ ਗੱਲ ਨਹੀਂ ਟੋਕੀ, ਮੈਨੂੰ ਵਿੱਚ ਬੋਲਣ ਦਾ ਕੀ ਮਤਲਬ ਆ ਤੁਹਾਡਾ?
ਮੈਂ ਤੁਹਾਨੂੰ ਫੇਰ ਤੁਸੀਂ ਗੱਲਾਂ ਨੂੰ ਹੇਰ ਫੇਰ, ਤੁਸੀਂ ਅਕਾਲ ਤਖਤ ਸਾਹਿਬ ਤੇ ਜਿਹੜੀ ਬਾਰ-ਬਾਰ ਟੀਕਾ ਟਿੱਪਣੀ ਕਰ ਰਹੇ ਹੋ, ਉਹਨੂੰ ਬੰਦ ਕਰ ਦਿਓ, ਇਹਨੂੰ ਬੰਦ ਕਰ ਦਿਓ ਤੁਸੀਂ ਚੈਨਲਾਂ ਤੇ।
ਵਿੱਚ ਬੋਲਣ ਦਾ ਕੀ ਮਤਲਬ ਆ ਤੁਹਾਡਾ? ਵਿੱਚ ਬੋਲਣ ਦਾ ਕੀ ਮਤਲਬ ਆ ਤੁਹਾਡਾ? ਤੁਸੀਂ ਗੱਲ ਨਹੀਂ ਪੂਰੀ ਹੋਣ ਦਿੰਦੇ ਚਿਹਰੇ। ਜਦੋਂ ਤੁਹਾਡਾ ਮੌਕਾ ਆਇਆ ਤੁਸੀਂ ਆਪਦੀ ਗੱਲ ਸਪਸ਼ਟ ਕਰ ਦਿਓ ਜੇ ਕਰਨੀ ਹੈ ਤਾਂ। ਵਿਜੇਪਾਲ, ਇਹ ਕੋਈ ਤਰੀਕਾ ਨਹੀਂ ਹੈ ਜਵਾਬ ਦੀ, ਮਤਲਬ ਜਦੋਂ ਮੈਂ ਗੱਲ ਕਰ ਰਿਹਾ ਮੇਰੀ ਗੱਲ ਪੂਰੀ ਹੋਣ ਦਿਓ।
ਚਲੋ ਉਹਨਾਂ ਨੂੰ ਇੱਕ ਵਾਰੀ ਗੱਲ ਕਹਿ ਲੈਣ ਦਿਓ ਕਲੇਰ ਸਾਹਿਬ, ਫਿਰ ਜਵਾਬ ਦੇ ਲਿਓ।
ਇਸ ਕਰਕੇ ਇਹ ਸਪਸ਼ਟ ਕਰਨਾ ਪਏਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਹ ਪਰਸਨਲ ਕਪੈਸਿਟੀ 'ਚ ਵੋਟਾਂ ਦਾ ਸੌਦਾ ਕੀਤਾ ਕਿ ਨਹੀਂ ਕੀਤਾ, ਪੁਸ਼ਾਕ ਵਾਲਾ ਕੇਸ ਵਾਪਸ ਕਰਾਇਆ ਕਿ ਨਹੀਂ ਕਰਾਇਆ, ਜਿਹੜੀ ਡੇਰੇ ਦੀ ਆਪਦੀ
ਮੇਰਾ ਵਿਜੇਪਾਲ ਜੀ ਇਹ ਤੇ ਗੱਲ ਕਰ
ਠੀਕ ਹੈ।
ਦਵਾਈ ਹੈ ਉਹ ਦਵਾਈ ਕਿ ਨਹੀਂ ਦਵਾਈ, ਇਹ ਗੱਲਾਂ ਉਹਨਾਂ ਨੂੰ ਸਪਸ਼ਟ ਤੌਰ ਤੇ ਦੱਸਣੀਆਂ ਪੈਣੀਆਂ।
ਲੈ ਲਿਓ ਮੇਰੀ, ਫੇਰ ਨੀਲ ਗਰਗ ਜੀ ਨੂੰ ਜੋੜਿਓ, ਪਹਿਲਾਂ ਮੇਰੀ ਗੱਲ ਲੈ ਲਿਓ।
ਇਸ ਕਰਕੇ ਮੇਰੀ ਇਹ ਬੇਨਤੀ ਹੈ, ਜਦੋਂ ਉਹ
ਵਿਜੇਪਾਲ ਜੀ ਮੇਰੀ ਗੱਲ ਲੈ ਲਿਓ,
ਹਾਂਜੀ
ਮੰਨ ਲਿਆ ਉਹਨਾਂ ਨੇ ਇਹ ਸਾਰੇ ਗੁਨਾਹ ਮੰਨ ਲਿਆ, ਤੇ ਫਿਰ ਇੱਕ ਮਿੰਟ ਵੀ ਉਹਨਾਂ ਦਾ ਮੇਰਾ ਖਿਆਲ ਹੈ ਕਿ ਪਾਰਟੀ ਪ੍ਰਧਾਨ ਦੇ ਬਣਿਆ ਰਹਿਣ ਦਾ
ਵਿਜੇਪਾਲ ਜੀ ਮੇਰੀ ਗੱਲ ਲੈ ਲਿਓ।
ਜੀ ਜੀ ਕਲੇਰ ਸਾਹਿਬ ਜਵਾਬ ਦੇ
ਹੱਕ ਹੀ ਨਹੀਂ।
ਵਿਜੇਪਾਲ ਜੀ ਦੇਖੋ, ਮੈਂ ਪਹਿਲਾਂ ਕਹਿ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਅਸੀਂ ਚਰਨਜੀਤ ਬਰਾੜ ਸਾਹਿਬ ਨੂੰ ਸੰਤੁਸ਼ਟ ਨਹੀਂ ਕਰਨਾ।
ਦਿਓ। ਹੂੰ
ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੋਂ ਸਪਸ਼ਟੀਕਰਨ ਮੰਗਿਆ, ਅਸੀਂ ਉਹਨਾਂ ਨੂੰ ਸਪਸ਼ਟੀਕਰਨ ਦੇਤਾ ਤੇ ਮਸਲਾ ਅਕਾਲ ਤਖਤ ਸਾਹਿਬ ਦੇ ਵਿਚਾਰ ਅਧੀਨ ਹੈ ਤੇ ਅਕਾਲ ਤਖਤ ਸਾਹਿਬ ਨੇ ਫੈਸਲਾ ਲੈ ਲੈਣਾ।
ਹੂੰ ਹੂੰ
ਸੋ ਚੈਨਲ ਦੀ ਡਿਬੇਟ ਤੇ ਤਾਂ ਮੈਂ ਸਪਸ਼ਟੀਕਰਨ ਦੇਣਾ ਨਹੀਂ, ਨਾ ਹੀ ਬਰਾੜ ਸਾਹਿਬ ਨੂੰ ਅਸੀਂ ਕੋਈ ਸਪਸ਼ਟੀਕਰਨ ਦੇਣਾ, ਅਸੀਂ ਤਖਤ ਨੂੰ ਦੇਣਾ ਤੇ ਤਖਤ ਦੇ ਆਦੇਸ਼ ਦੀ ਅਸੀਂ ਪਾਲਣਾ ਕਰਨੀ ਹੈ। ਪਰ ਹਾਂ, ਜਿਹੜੀਆਂ ਗੱਲਾਂ ਅੱਜ ਬਰਾੜ ਸਾਹਿਬ ਕਰ ਰਹੇ ਨੇ, ਮੈਂ ਫੇਰ ਦੁਬਾਰਾ ਕਿਰਪਾ ਕਰਕੇ ਕਹਿਣਾ ਕਿ ਬਰਾੜ ਸਾਹਿਬ ਲੰਬਾ ਸਮਾਂ ਅਹੁਦੇ ਮਾਣਦੇ ਰਹੇ ਨੇ, ਵਿੱਤ ਮੰਤਰੀ ਦੇ OSD, deputy CM ਦੇ OSD, ਫਿਰ ਰਾਜਪੁਰੇ ਤੋਂ ਟਿਕਟ ਲੜੀ।
ਹੂੰ
ਇਹ ਬਰਾੜ ਸਾਹਿਬ ਨੂੰ ਗੱਲਾਂ ਇਹ 2007 ਤੋਂ 22 ਤੱਕ ਯਾਦ ਹੀ ਨਹੀਂ ਆਈਆਂ।
ਮਤਲਬ ਅੱਜ 24 ਆ ਗਿਆ, 24 ਤੱਕ ਯਾਦ ਹੀ ਨਹੀਂ ਆਈਆਂ। ਸੋ ਇਹ ਬੜੇ ਵੱਡੇ ਸਵਾਲੀਆ ਨਿਸ਼ਾਨ ਨੇ। ਸੋ ਕਿਰਪਾ ਕਰਕੇ ਜਿਹੜੀ ਰਾਜਨੀਤੀ ਹੈ, ਤੁਹਾਡੇ ਜਾਤੀਗਤ ਮਤਭੇਦ ਨੇ, ਤੁਹਾਡੇ ਮੇਰੇ ਨਾਲ ਮਤਭੇਦ ਹੋ ਸਕਦੇ ਨੇ, ਪਾਰਟੀ ਨਾਲ ਹੋ ਸਕਦੇ ਨੇ, ਪ੍ਰਧਾਨ ਸਾਹਿਬ ਨਾਲ ਹੋ ਸਕਦੇ ਨੇ, ਜਾਤੀਗਤ ਮਤਭੇਦ ਤੁਸੀਂ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਉਹਨਾਂ ਦੇ ਜਿਹੜਾ ਉਹਨਾਂ ਦੀ ਕਾਰਜਸ਼ੈਲੀ ਹੈ ਉਹਨਾਂ ਤੇ ਸਵਾਲ ਨਾ ਤੁਸੀਂ ਖੜੇ ਕਰੋ।
ਚਲੋ ਠੀਕ ਹੈ, ਮੈਂ ਇੱਕ ਸੈਕਿੰਡ, ਮੇਰੀ ਬਰਾੜ ਸਾਹਿਬ ਔਰ ਕਲੇਰ ਸਾਹਿਬ ਦੋਨਾਂ ਨੂੰ ਅਪੀਲ ਹੈ ਕਿ ਅੱਜ ਮੈਂ ਉਹ ਫਿਰ ਇੱਕ ਵੱਖਰੀ ਡਿਬੇਟ ਹੈ, ਮੈਂ ਉਸ 'ਚ ਨਹੀਂ ਉਲਝਣਾ ਚਾਹੁੰਦਾ।
ਵਿਜੇਪਾਲ,
ਸਾਡੇ ਨਾਲ ਦੋ ਗੈਸਟ ਹੋਰ ਜੁੜੇ ਨੇ, ਨੀਲ ਗਰਗ ਜੀ ਜੁੜੇ ਨੇ ਔਰ ਸਾਡੇ ਨਾਲ ਸ਼ੀਤਲ ਅੰਗੁਰਾਲ ਜੁੜੇ ਨੇ।
ਇੱਕ ਲਾਈਨ ਦਾ ਜਵਾਬ ਲੈ ਲਿਓ, ਇੱਕੋ ਲਾਈਨ ਦਾ ਜਵਾਬ ਲੈ ਲਿਓ ਪਲੀਜ਼, ਇੱਕ ਲਾਈਨ ਦਾ ਜਵਾਬ ਲੈ ਲਿਓ।
ਸੋ ਦੋਨਾਂ ਦਾ ਮੈਂ ਰਿਐਕਸ਼ਨ ਲੈਣਾ ਹੈ ਇਸ ਉਲਝਣ ਦੇ ਵਿੱਚ। ਤੇ ਫਿਰ ਕਿਉਂਕਿ ਅੱਜ ਦਾ ਮੁੱਦਾ ਇਹ ਹੈ ਕਿ ਡਾਕਟਰ ਸੁੱਖੀ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਗਏ ਨੇ, ਸੋ ਮੈਂ ਪਹਿਲਾਂ ਨੀਲ ਗਰਗ ਸਾਹਿਬ ਕਾਫੀ ਦੇਰ ਤੋਂ ਜੁੜੇ ਹੋਏ ਨੇ, ਪਹਿਲਾਂ ਉਹਨਾਂ ਦਾ ਰਿਐਕਸ਼ਨ ਲੈਣਾ ਚਾਹੂੰਗਾ। ਗਰਗ ਸਾਹਿਬ, ਤੁਸੀਂ ਸੁਣਿਆ ਵਿਦ ਇਨ ਅਕਾਲੀ ਦਲ ਬਹੁਤ ਇਸ਼ੂਜ਼ ਨੇ ਔਰ ਉਹ ਚਰਨਜੀਤ ਬਰਾੜ ਹੋਰੀ ਜਾਂ ਅਰਸ਼ਦੀਪ ਕਲੇਰ ਹੋਰੀ ਆਪਸ ਦੇ ਵਿੱਚ ਡਿਸਕਸ ਵੀ ਕਰ ਰਹੇ ਸੀ, ਪਰ ਮਕਸਦ ਅੱਜ ਦੀ ਜਿਹੜੀ ਗੱਲਬਾਤ ਦਾ ਉਹ ਇਹ ਹੈ ਕਿ ਡਾਕਟਰ ਸੁੱਖੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਅਕਾਲੀ ਦਲ ਛੱਡ ਕੇ।
ਦੇਖੋ, ਡਾਕਟਰ ਸੁੱਖੀ ਦਾ ਆਮ ਆਦਮੀ ਪਾਰਟੀ ਦੇ ਵਿੱਚ ਆਉਣਾ ਇੱਕ ਗੱਲ ਦੇ ਉੱਤੇ ਤੇ ਮੋਹਰ ਲੱਗਦਾ ਹੈਗਾ ਕਿ ਜੋ ਮਾਨ ਸਾਹਿਬ ਦੀ ਸਰਕਾਰ ਪਿਛਲੇ 2.5 ਸਾਲ ਤੋਂ ਕੰਮ ਕਰ ਰਹੀ ਹੈ, ਲੋਕ ਹਿੱਤਾਂ ਦੇ ਵਿੱਚ ਫੈਸਲੇ ਲੈ ਰਹੀ ਹੈ, ਠੀਕ ਹੈ ਨਾ, ਚਾਹੇ ਉਹ ਮੁਲਾਜ਼ਮ ਹੋਣ, ਚਾਹੇ ਕਿਸਾਨ ਹੋਣ, ਚਾਹੇ ਵਪਾਰੀ ਹੋਣ ਜਾਂ ਆਮ ਲੋਕ ਹੋਣ, ਇਹਦੇ ਉੱਤੇ ਮੋਹਰ ਲੱਗਦੀ ਕਿ ਡਾਕਟਰ ਸੁੱਖੀ ਵਰਗਾ ਇੱਕ ਸੁਲਝਿਆ ਹੋਇਆ ਇਨਸਾਨ ਜਦੋਂ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਦਾ ਹੈਗਾ, ਸੋ ਇਹਦਾ ਮਤਲਬ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਡਾਇਰੈਕਸ਼ਨ ਉਹ ਬਿਲਕੁਲ ਸਹੀ ਹੈਗੀ ਹੈ ਔਰ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਔਰ ਨੈਚੁਰਲੀ ਅਸੀਂ ਤਾਂ ਲਗਾਤਾਰ ਕਹਿੰਦੇ ਹਾਂ, ਉਹ ਲੋਕ ਜਿਹੜੇ ਪੰਜਾਬ ਦੇ ਦਰਦੀ ਨੇ, ਉਹ ਲੋਕ ਜਿਹੜੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਆ, ਉਹ ਲੋਕ ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ, ਉਹਨਾਂ ਨੂੰ ਇੱਕ ਪਲੇਟਫਾਰਮ ਦੇ ਉੱਤੇ ਇਕੱਠਾ ਹੋਣਾ ਚਾਹੀਦਾ। ਔਰ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਤੋਂ ਬਿਹਤਰ ਕੋਈ ਹੋਰ ਪਲੇਟਫਾਰਮ ਨਹੀਂ ਹੋ ਸਕਦਾ, ਜਿੱਥੇ ਕਿ ਅਸੀਂ ਪੰਜਾਬ ਨੂੰ ਅੱਜ ਦੇ ਹਾਲਾਤਾਂ ਦੇ ਵਿੱਚ, ਜਿੱਥੇ ਪਿਛਲੇ 3 ਦਹਾਕਿਆਂ ਦੇ ਵਿੱਚ ਜਿੱਥੇ ਪੰਜਾਬ ਨੂੰ ਪਹੁੰਚਾ ਦਿੱਤਾ ਗਿਆ, ਸਮਾਜਿਕ ਪੱਖੋਂ, ਆਰਥਿਕ ਪੱਖੋਂ, ਰਾਜਨੀਤਿਕ ਪੱਖੋਂ, ਧਾਰਮਿਕ ਪੱਖੋਂ, ਠੀਕ ਹੈ ਨਾ, ਉਹਨੂੰ ਉਸ ਚੋਂ ਉਭਾਰਨ ਵਾਸਤੇ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜਾ ਸਭ ਤੋਂ ਬਿਹਤਰ ਪਲੇਟਫਾਰਮ ਹੈ, ਡਾਕਟਰ ਸੁੱਖੀ ਨੇ ਅੱਜ ਉਹੀ ਪਲੇਟਫਾਰਮ ਚੁਣਿਆ।
ਔਰ ਮੈਂ ਇੱਕ ਰਿਐਕਸ਼ਨ ਸ਼ੀਤਲ ਅੰਗੁਰਾਲ ਹੋਰਾਂ ਤੋਂ ਵੀ ਲੈਣਾ ਚਾਹੂੰਗਾ। ਸ਼ੀਤਲ ਜੀ, ਤੁਸੀਂ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਛੱਡ ਕੇ ਬੀਜੇਪੀ 'ਚ ਗਏ, ਦੁਬਾਰਾ ਚੋਣ ਲੜੀ, ਕਾਮਯਾਬੀ ਨਹੀਂ ਮਿਲੀ, ਪਰ ਡਾਕਟਰ ਸੁੱਖੀ ਮੌਜੂਦਾ ਵਿਧਾਇਕ ਨੇ, ਉਹ ਆਪਣੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਨੇ।
ਮੈਂ ਬਹੁਤ ਬਹੁਤ ਧੰਨਵਾਦ ਕਰ ਰਿਹਾ ਤੁਹਾਡਾ ਜੀ।
ਜੀ।
ਡਾਕਟਰ ਸੁੱਖੀ ਦਾ ਮੈਂ ਦੇਖ ਰਿਹਾ ਸੀ, ਲਾਈਵ ਚੱਲ ਰਿਹਾ ਸੀ ਕਿ ਉਹ ਸੀਐਮ ਸਾਹਿਬ ਜੁਆਇਨ ਕਰਵਾ ਰਹੇ ਉਹਨਾਂ ਨੂੰ।
ਹਾਂਜੀ।
ਪਰ ਡਾਕਟਰ ਸੁੱਖੀ ਤਾਂ ਬਹੁਤ ਪੜ੍ਹੇ ਲਿਖੇ ਇੱਕ ਦਲਿਤ ਨੇਤਾ ਸੀ, ਪਰ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਨੂੰ ਇਦਾਂ ਲੱਗਦਾ ਕਿ ਮੇਰੇ ਨਾਲ ਜਦੋਂ ਪਿਛਲੇ ਦਿਨੀ ਉਹਨਾਂ ਦੀ ਕਾਫੀ ਵਾਰ ਮੈਂ ਮਿਲਦਾ ਸੀ ਵਿਧਾਨ ਸਭਾ 'ਚ, ਉਹਨਾਂ ਦੀ ਇੱਕ ਮੁਸ਼ਕਿਲ ਬਹੁਤ ਵੱਡੀ ਸੀ, ਉਹਨਾਂ ਦੇ ਜਿਹੜੇ ਕਾਰਜਕਰਤਾ ਦੇ ਕੁਝ ਕੰਮ ਸੀ ਨਾ, ਮੈਨੂੰ ਲੱਗਦਾ ਕਿ ਉਹ ਰੁਕਾਵਟਾਂ ਸੀ ਕਾਫੀ, ਕਿਉਂਕਿ ਉਹ ਸਰਕਾਰ ਦੇ ਐਮਐਲਏ ਨਹੀਂ ਸੀ। ਪਰ ਡਾਕਟਰ ਸੁੱਖੀ ਇੱਕ ਪੜ੍ਹੇ ਲਿਖੇ ਇੱਕ ਸੂਝਵਾਨ ਲੀਡਰ ਸੀ, ਉਹ ਸੋਚ ਰਹੇ ਕਿ ਸ਼ਾਇਦ ਸਰਕਾਰ ਬਣਨਗੇ, ਪਰ ਮੈਂ ਦੱਸਣਾ ਚਾਹੁੰਦਾ ਕਿ ਸਭ ਤੋਂ ਅੱਜ ਦੇ ਹਾਲਾਤਾਂ ਦੇ ਵਿੱਚ ਸਭ ਤੋਂ ਜੇ ਮਾੜੀ ਸਰਕਾਰ ਉਹ ਆਮ ਆਦਮੀ ਸਰਕਾਰ ਹੈ ਕਿ ਜਿਹੜੇ ਪਿਛਲੇ 2.5 ਸਾਲਾਂ ਦੇ ਵਿੱਚ ਅੱਜ ਲੋਕ ਡਿਵੈਲਪਮੈਂਟ ਨੂੰ ਦਿਲ ਤਰਸ ਰਹੇ ਆ। ਮੇਰੇ ਵੀਰ ਹੁਣੇ ਕਹਿ ਰਹੇ ਸੀ ਬਹੁਤ ਵਧੀਆ ਡਿਵੈਲਪਮੈਂਟ ਕਰਾਈ ਮਾਨ ਸਾਹਿਬ ਨੇ, ਪਰ ਦੱਸਣਾ ਚਾਹੁੰਦਾ 2.5 ਸਾਲ ਜਲੰਧਰ ਦਾ ਮੇਅਰ ਨਹੀਂ ਹੈ। ਜਲੰਧਰ ਕਾਰਪੋਰੇਸ਼ਨ ਬਿਨਾਂ ਮੇਅਰ, ਬਿਨਾਂ ਕੌਂਸਲਰਾਂ ਤੋਂ ਚੱਲ ਰਹੀ ਹੈ। ਇਸ ਕਰਕੇ ਮੈਨੂੰ ਲੱਗਦਾ ਨਹੀਂ ਕਿ ਡਾਕਟਰ ਸੁੱਖੀ ਦੇ ਕਿਸ ਹਾਲਾਤਾਂ 'ਚ ਗਏ ਆ। ਉਹ ਬੜੇ ਸੂਝਵਾਨ, ਸਮਝਦਾਰ ਸੀ। ਚਲੋ, ਪਾਰਟੀ ਦਾ ਗ੍ਰਾਫ ਘਟਣਾ, ਪਾਰਟੀ ਦਾ ਗ੍ਰਾਫ ਇਸ ਤੋਂ ਪਾਰਟੀ ਦੇ ਵਿੱਚ ਸੀ, ਉਸ ਦਾ 100 ਸਾਲ ਦਾ ਇਤਿਹਾਸ ਆ ਪਾਰਟੀ ਅਕਾਲੀ ਦਲ ਦਾ। ਤੇ ਮੈਨੂੰ ਲੱਗਦਾ ਕਿ ਇਹ ਕੀ ਹਾਲਾਤ ਬਣੇ ਹੋਣਗੇ, ਇਹ ਆਉਣ ਵਾਲੇ ਦਿਨਾਂ ਜ਼ਰੂਰ ਪਤਾ ਲੱਗਣਗੇ ਕਿ ਸੁੱਖੀ ਸਾਹਿਬ ਕਿਸ ਕਮਿਟਮੈਂਟ ਤੇ ਗਏ ਆ ਜਾਂ ਕਿਸ ਹਾਲਾਤਾਂ ਕਰਕੇ ਗਏ ਆ, ਇਹ ਮੈਂ ਕਲੀਅਰ ਨਹੀਂ ਕਰ ਸਕਦਾ।
ਗਰਗ ਸਾਹਿਬ।
ਨਹੀਂ, ਦੇਖੋ, ਸ਼ੀਤਲ ਅੰਗੁਰਾਲ ਮੇਰੇ ਛੋਟੇ ਭਰਾ ਨੇ, ਠੀਕ ਹੈ ਨਾ? ਹਰ ਇੱਕ ਬੰਦੇ ਦੇ ਆਪਣੇ ਨੇਚਰ, ਯਾਨੀ ਕਿ ਇੰਡੀਵਿਜੂਅਲ ਜਿਹੜੀ ਹੈ ਉਹ ਵਿਊਜ਼ ਹੋ ਸਕਦੇ ਨੇ, ਉਹਨਾਂ ਦੀ ਅਸੀਂ ਕਦਰ ਕਰਦੇ ਹੈਗੇ ਆ। ਬਟ ਜਦੋਂ ਮੋਟੇ ਤੌਰ ਤੇ ਤੁਸੀਂ ਦੇਖੋ, ਚਾਹੇ ਜਲੰਧਰ ਵੈਸਟ ਦਾ ਇਲੈਕਸ਼ਨ ਹੈਗਾ ਸੀ, ਠੀਕ ਹੈ ਨਾ, ਬਾਈ ਇਲੈਕਸ਼ਨ ਹੋਇਆ, ਉਸ ਤੋਂ ਪਹਿਲਾਂ ਜਲੰਧਰ ਲੋਕ ਸਭਾ ਦਾ ਬਾਈ ਪੋਲ ਹੋਇਆ, ਠੀਕ ਹੈ ਨਾ, ਤੇ ਉਹ ਪੰਜਾਬ ਦੇ ਵਿੱਚ ਜਿਸ ਤਰੀਕੇ ਦੀਆਂ 92 ਸੀਟਾਂ ਆਈਆਂ ਔਰ ਪੰਜਾਬ ਦੇ ਵਿੱਚ ਜਿੱਦਾਂ ਸਕੂਲਾਂ ਦੇ ਵਿੱਚ ਹੈ, ਹਸਪਤਾਲਾਂ ਦੀ ਗੱਲ ਕਰ ਲਈਏ ਜਾਂ ਬਿਜਲੀ ਦੀ ਗੱਲ ਕਰ ਲਈਏ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ, ਇਹਨੂੰ ਤੁਸੀਂ ਝੁਠਲਾ ਨਹੀਂ ਸਕਦੇ। ਤੇ ਤੁਸੀਂ ਹਾਂ ਠੀਕ ਹੈ, ਰਾਜਨੀਤਿਕ ਤੌਰ ਤੇ ਕਿਉਂਕਿ ਤੁਹਾਡੀ ਮਜਬੂਰੀ ਹੈ, ਕਈ ਵਾਰੀ ਤੁਸੀਂ ਰਾਜਨੀਤਿਕ ਤੌਰ ਤੇ ਉਹਦੀ ਤਾਰੀਫ ਨਹੀਂ ਕਰਨਾ ਚਾਹੁੰਦੇ, ਹਾਲਾਂਕਿ ਇਹ ਚੀਜ਼ ਕਰਨੀ ਚਾਹੀਦੀ ਹੈ। ਜੇਕਰ ਸਰਕਾਰ ਦਾ ਕੋਈ ਮਾੜਾ ਪੱਖ ਹੈ, ਉਹਦੀ ਨੁਕਤਾਚੀਨੀ ਵੀ ਕਰੋ। ਜੇਕਰ ਸਰਕਾਰ ਦਾ ਕੋਈ ਚੰਗਾ ਪੱਖ ਹੈ, ਉਹਦੀ ਤੁਸੀਂ ਜਦੋਂ ਹਮਾਇਤ ਵੀ ਕਰਦੇ ਹੋ, ਉਹਦੀ ਪੜਚੋਲ ਕਰਦੇ ਹੋ, ਤਾਂ ਲੋਕਾਂ ਦੇ ਵਿੱਚ ਤੁਹਾਡਾ ਆਪਣੀ ਜਿਹੜੀ ਇਮੇਜ ਹੈ ਉਹ ਇੰਪਰੂਵ ਹੁੰਦੀ ਹੈ। ਸੋ ਇਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਇਸ ਟਾਈਮ ਸਰਕਾਰ ਚੱਲ ਰਹੀ ਹੈ, ਲੋਕ ਉਸ ਤੋਂ ਖੁਸ਼ ਨੇ ਔਰ ਇਸੇ ਕਰਕੇ ਜਾਣੀ ਕਿ
ਮੈਂ ਕਲੇਰ ਸਾਹਿਬ ਇੱਕ ਜ਼ਿਕਰ ਕਰ ਰਹੇ ਸੀ ਹੁਣੇ ਤੁਹਾਡੇ ਤੋਂ ਪਹਿਲਾਂ, ਉਹਨਾਂ ਨੇ ਕਿਹਾ ਕਿ ਬੰਗਾ ਦੇ ਲੋਕਾਂ ਨੇ ਜੇ ਜਿਤਾਇਆ ਹੈ ਤਾਂ ਉਹ ਇੰਡੀਵਿਜੂਅਲ ਡਾਕਟਰ ਸੁੱਖੀ ਨੂੰ ਨਹੀਂ ਜਿਤਾਇਆ, ਉਹ ਪਾਰਟੀ ਨੂੰ ਜਿਤਾਇਆ ਸੀ ਔਰ ਬੰਗਾ ਦੇ ਲੋਕ ਅਕਾਲੀ ਦਲ ਦੇ ਨਾਲ ਨੇ। ਸੋ ਜੇ ਕੋਈ ਇੰਡੀਵਿਜੂਅਲ ਜਾਂਦਾ ਤਾਂ ਉਹਦੇ ਨਾਲ ਫਰਕ ਨਹੀਂ ਪੈਂਦਾ।
ਨਹੀਂ, ਦੇਖੋ, ਪਤਾ ਕੀ ਹੈ, ਜਦੋਂ ਤੁਹਾਡਾ ਕੋਈ ਅੰਗ ਜਦੋਂ ਤੁਹਾਡੇ ਤੋਂ ਦੂਰ ਹੁੰਦਾ ਨਾ, ਫਰਕ ਤੇ ਪੈਂਦਾ ਹੈ। ਇਹ ਨਹੀਂ ਤੁਸੀਂ ਕਹਿ ਸਕਦੇ ਕੋਈ ਫਰਕ ਨਹੀਂ ਪੈਂਦਾ, ਭਾਵੇਂ ਕੋਈ ਇੱਕ ਵਰਕਰ ਵੀ ਚਲਾ ਜਾਂਦਾ ਹੈ, ਉਹ ਤੇ ਫਿਰ ਐਮਐਲਏ ਹੈ, ਬਿਲਕੁਲ ਫਰਕ ਪੈਂਦਾ। ਠੀਕ ਹੈ, ਉਹ ਅਕਾਲੀ ਦਲ ਦੀ ਟਿਕਟ ਤੇ ਜਿੱਤੇ, ਠੀਕ ਹੈ ਨਾ, ਲੇਕਿਨ ਉਹਨਾਂ ਦਾ ਆਪਣਾ ਵੀ ਇੱਕ ਕਿਰਦਾਰ ਹੈਗਾ। ਹੁਣ ਅਕਾਲੀ ਦਲ ਜਿਹੜਾ ਹੈਗਾ, ਜੇ ਅਕਾਲੀ ਦਲ ਨੂੰ ਲੋਕ ਇੰਨਾ ਹੀ ਪਿਆਰ ਕਰਦੇ ਹੁੰਦੇ, ਜਿਹੜੀ 100 ਸਾਲ ਪੁਰਾਣੀ ਪਾਰਟੀ ਹੈ, ਹੁਣ ਤੋਂ ਤਿੰਨ ਬੰਦਿਆਂ ਤੇ ਆ ਗਏ। ਉਹਨਾਂ ਤਿੰਨਾਂ ਦੇ ਵਿੱਚੋਂ ਵੀ ਤੁਸੀਂ ਦੇਖੋ, ਇਹਨਾਂ ਦੇ ਇੱਕ ਉਹ ਜਿਹੜੇ ਕਿ ਦਾਖਾਂ ਤੋਂ ਐਮਐਲਏ ਨੇ, ਉਹ ਵੀ ਇਹਨਾਂ ਦੇ ਨਾਲ ਨਹੀਂ ਚੱਲ ਰਹੇ, ਠੀਕ ਹੈ ਕਿ ਨਹੀਂ? ਉਹ ਵੀ ਨਹੀਂ ਇਹਨਾਂ ਦੇ ਨਾਲ ਚੱਲ ਰਹੇ। ਇਹ ਵੀ ਜਿਹੜੇ ਕੋਈ ਤਾਂ ਕਾਰਨ ਹੋਏਗਾ ਨਾ। ਜਦੋਂ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਇਹ ਕਹਿੰਦੇ ਸੀ ਕਿ 100 ਸਾਲਾ ਪਾਰਟੀ ਦਾ ਇਤਿਹਾਸ ਹੈ, 1920 ਚ ਬਣੀ, 2020 ਚ ਖਤਮ ਹੋ ਜਾਣੀ ਹੈ, ਉਦੋਂ ਇਹ ਲੋਕ ਹੱਸਦੇ ਹੁੰਦੇ ਸੀ ਕਿ ਇਹ ਮਤਲਬ ਕਿੱਦਾਂ ਦੀਆਂ ਕਿਆਸ ਅਰਾਈਆਂ ਨੇ। ਕਿਉਂਕਿ ਜਦੋਂ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ, ਇੱਕ ਐਸੀ ਪੋਲੀਟੀਕਲ ਪਾਰਟੀ, ਇੱਕ ਐਸੀ ਜਮਾਤ ਜਿਸ ਤੋਂ ਲੋਕ ਉਮੀਦ ਕਰਦੇ ਨੇ ਕਿ ਸੂਬੇ ਦੇ ਹੱਕਾਂ ਬਾਰੇ ਲੜੇਗੀ, ਜਿਸ ਤੋਂ ਉਮੀਦ ਕਰਦੇ ਨੇ ਉਹ ਲੋਕਾਂ ਦੇ ਹੱਕਾਂ ਬਾਰੇ ਲੜੇਗੀ, ਜਦੋਂ ਉਸ ਨੂੰ ਤੁਸੀਂ ਕਾਰਪੋਰੇਟ ਕੰਪਨੀ ਦੇ ਰੂਪ ਦੇ ਵਿੱਚ ਤਬਦੀਲ ਕਰਦੇ ਹੋ ਤਾਂ ਔਰ ਲੋਕਾਂ ਦੇ ਜਿਹੜੇ ਮੁੱਦੇ ਆ ਉਹਨਾਂ ਤੋਂ ਭੱਜ ਜਾਓ ਔਰ ਸੂਬੇ ਦੇ ਜਿਹੜੇ ਅਧਿਕਾਰਾਂ ਦੀ ਗੱਲ ਹੈ ਉਹਨਾਂ ਤੋਂ ਭੱਜ ਜਾਓ, ਤਾਂ ਹਾਲਾਤ ਇਹ ਹੋਣੇ ਆ, ਨੈਚੁਰਲੀ ਇਹ ਹਾਲਾਤ ਹੋਣੇ ਆ।
ਕਲੇਰ ਸਾਹਿਬ।
ਵਿਜੇਪਾਲ ਜੀ, ਦੇਖੋ, ਮੈਂ ਪਹਿਲਾਂ ਤਾਂ ਨੀਲ ਗਰਗ ਜੀ ਦੀ ਗੱਲ ਦਾ ਜਵਾਬ ਦੇ ਦਿਆਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਤਾਂ 104 ਸਾਲ ਪੁਰਾਣਾ ਮਾਣ ਮੱਤਾ ਇਤਿਹਾਸ ਹੈ। 18 ਸਾਲ ਸਰਕਾਰ ਰਹੀ ਹੈ, ਲੋਕਾਂ ਨੇ ਬਹੁਤ ਵਾਰ ਮੌਕਾ ਦਿੱਤਾ, ਸੇਵਾ ਕੀਤੀ, ਸੱਤਾ ਚੋਂ ਬਾਹਰ ਵੀ ਬੈਠੇ, ਸੱਤਾ ਦੇ ਵਿੱਚ ਵੀ ਆਏ, ਚੱਲਦਾ ਰਹਿੰਦਾ। ਰਾਜਨੀਤੀ ਦੇ ਵਿੱਚ ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨੇ। ਆਮ ਆਦਮੀ ਪਾਰਟੀ ਤਾਂ ਵਨ ਟਾਈਮ ਬਲੰਡਰ ਹੈ।
ਇਹਨਾਂ ਦਾ ਹਾਲਾਤ ਨੇ। ਹੁਣ ਮੁੱਖ ਮੰਤਰੀ ਦੀ ਜ਼ਿਕਰ ਕਰ ਰਹੇ ਸੀ ਕਿ ਜੀ ਮੁੱਖ ਮੰਤਰੀ ਨੇ ਕਿਹਾ 1920 ਚ ਬਣੀ, 2020 ਚ ਖਤਮ, ਤੇ ਮੁੱਖ ਮੰਤਰੀ ਸਾਹਿਬ ਨੇ ਤਾਂ 13 ਸੀਟਾਂ ਵੀ ਕਹੀਆਂ ਸੀ ਪਾਰਲੀਮੈਂਟ ਦੀਆਂ, ਕਿੰਨੀਆਂ ਰਹਿ ਗਈਆਂ? 3। ਤੁਹਾਡੇ ਆਪ ਦੇ ਐਮਐਲਏ ਜਿਹੜੇ 92 ਜਿੱਤੇ ਸੀ ਉਹ ਰਹਿ ਗਏ 32, ਸਰਕਾਰ ਦੇ ਵਿੱਚ ਹੁੰਦੇ ਬਾਵਜੂਦ। ਸੋ ਰਾਜਨੀਤੀ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨੇ। ਇਹ ਜਿਹੜੇ ਲੋਕ ਹੁੰਦੇ ਨੇ, ਲੋਕ ਹਮੇਸ਼ਾ ਵਿਚਾਰਧਾਰਾ ਨੂੰ ਫੋਲੋ ਕਰਦੇ ਨੇ, ਲੋਕ ਕਦੇ ਵੀ ਵਿਅਕਤੀ ਵਿਸ਼ੇਸ਼ਾਂ ਦੇ ਨਾਲ ਨਹੀਂ ਜਾਂਦੇ। ਤੁਹਾਡੇ ਕੋਲ ਤਾਂ ਆਪਣਾ ਉਦਾਹਰਣ ਹੈ, ਜਿਹੜੀ ਸੀਟ ਤੋਂ ਸ਼ੀਤਲ ਅੰਗੁਰਾਲ ਸਾਹਿਬ ਛੱਡ ਕੇ ਬੀਜੇਪੀ 'ਚ ਗਏ ਸੀ, ਉਹ ਸੀਟ ਤੋਂ ਦੁਬਾਰਾ ਆਮ ਆਦਮੀ ਪਾਰਟੀ ਦਾ ਵਿਧਾਇਕ ਜਿੱਤਿਆ। ਸੋ ਲੋਕ ਹਮੇਸ਼ਾ ਪਾਰਟੀ ਦੇ ਨਾਲ ਖੜੇ ਹੁੰਦੇ ਨੇ, ਲੋਕ ਪਾਰਟੀ ਨੂੰ ਵੋਟ ਪਾਉਂਦੇ, ਵਿਚਾਰਧਾਰਾ ਨੂੰ ਵੋਟ ਪਾਉਂਦੇ ਨੇ। ਡਾਕਟਰ ਸੁੱਖੀ ਅਗਰ ਅੱਜ ਆਪਣੇ ਨਿੱਜੀ ਕਾਰਨਾਂ ਕਰਕੇ ਕਿਸੇ ਹੋਰ ਪਲੇਟਫਾਰਮ ਤੇ ਜਾ ਕੇ ਖੜੇ ਨੇ ਤਾਂ ਡਾਕਟਰ ਸੁੱਖੀ ਦਾ ਡਿਸੀਜਨ ਹੈ, ਉਹਨਾਂ ਦੇ ਨਾਲ ਪਾਰਟੀ ਦਾ ਵਰਕਰ, ਪਾਰਟੀ ਦਾ ਲੀਡਰ, ਪਾਰਟੀ ਦਾ ਕੈਡਰ ਉਹ ਨਾਲ ਨਹੀਂ ਜਾਂਦਾ, ਕੱਲਾ ਬੰਦਾ ਹੀ ਜਾਂਦਾ ਹੁੰਦਾ। ਸੋ ਮੈਨੂੰ ਪੂਰਨ ਆਸ ਹੈ ਕਿ ਜਿਹੜੇ ਬੰਗਾ ਵਿਧਾਨ ਸਭਾ ਦੇ ਲੋਕ ਨੇ ਔਰ ਸ਼ਹੀਦ ਭਗਤ ਸਿੰਘ ਦਾ ਜਿਹੜਾ ਉਹ ਪਵਿੱਤਰ ਉਹਨਾਂ ਦੀ ਧਰਤੀ ਹੈ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲੋਕ ਖੜੇ ਨੇ ਤੇ ਦੁਬਾਰਾ ਉਹ
ਚਲੋ ਮੈਂ ਇਹਦਾ ਜਵਾਬ ਚਰਨਜੀਤ ਬਰਾੜ ਹੋਰਾਂ ਤੋਂ ਜ਼ਰੂਰ ਲੈਣਾ ਚਾਹੂੰਗਾ। ਬਰਾੜ ਸਾਹਿਬ, ਤੁਸੀਂ ਉਸ ਇਲਾਕੇ ਨਾਲ ਵਾਹਵਾ ਵਾਸਤਾ ਹੁੰਦੇ ਰਹੇ ਹੋ, ਇਸੇ ਗੱਲ ਦਾ ਜਵਾਬ ਦੇ ਦਿਓ।
ਦੇਖੋ, ਮੈਂ ਇੱਕ ਬੇਨਤੀ ਕਰਾਂ ਕਿ ਇਹ ਬੜੀ ਇੱਕ ਬੇਸ਼ਰਮੀ ਜੀ ਵਾਲਾ ਜਵਾਬ ਹੈ ਜੇ ਕਹੀਏ ਪਾਰਟੀ ਨੂੰ ਫਰਕ ਨਹੀਂ ਪੈਂਦਾ। ਤਿੰਨ ਵਿਧਾਇਕ ਸੀ, ਵਿਧਾਇਕਾਂ ਦੇ ਵਿੱਚੋਂ ਇਹ ਡਿਪਟੀ ਲੀਡਰ ਵੀ ਸੀ ਤੇ ਚੀਫ ਵਿਪ ਵੀ ਸੀਗੇ, ਜਿਨ੍ਹਾਂ ਦਾ ਚਲੇ ਜਾਣਾ ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ। ਫਿਰ ਤਾਂ ਮੇਰਾ ਖਿਆਲ ਹੈ ਕਿ ਬਸ ਅੱਖਾਂ ਹੀ ਮੀਚੀਆਂ ਵੀ ਜਿਹੜਾ ਜਾਂਦਾ ਜਾਣ ਦਿਓ, ਅਸੀਂ ਇਕੱਲਾ ਦਫ਼ਤਰ ਸਾਂਭ ਕੇ ਰੱਖਣਾ ਤੇ ਉਹ ਆਪਾਂ ਰੱਖ ਲਾਂਗੇ। ਇੱਕ ਗੱਲ ਤਾਂ ਮੈਂ ਇਹ ਬੇਨਤੀ ਕਰਦੇ ਹਾਂ। ਦੂਜੀ ਗੱਲ ਮੈਂ ਕਲੇਰ ਸਾਹਿਬ ਨੂੰ ਇੱਕ ਗੱਲ ਸਪਸ਼ਟ ਕਰਾਂ, ਭਾਵੇਂ ਮੈਂ FM ਦਾ OSD ਰਿਹਾ, ਭਾਵੇਂ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਰਿਹਾ, ਨਾ ਮੈਂ ਕੋਈ ਆਨੰਦ ਮਾਣਿਆ ਤੇ ਨਾ ਕੋਈ ਸਰਕਾਰੀ ਤਨਖਾਹ ਲਈ, ਨਾ ਸਰਕਾਰੀ ਘਰ ਲਿਆ, ਨਾ ਕੋਈ ਸਰਕਾਰੀ ਗੱਡੀਆਂ ਲਈਆਂ ਤੇ ਨਾ ਕੋਈ ਹੋਰ ਸਹੂਲਤ ਲਈ। ਇਹ ਆਨੰਦ ਮਾਣਨ ਨਹੀਂ ਸੀਗਾ। ਮੈਂ ਇੱਕ ਵਰਕਰੀ ਉਦੋਂ ਕਰਦਾ ਸੀ ਤੇ ਵਰਕਰੀ ਅੱਜ ਕਰਦਾ। ਜੇ ਉਹਨਾਂ ਨੇ ਮੈਨੂੰ ਉਹਦੇ ਤੇ ਮੰਨ ਲਓ ਟਿਕਟ ਦਿੱਤੀ ਤੇ ਉਹਨਾਂ ਦੀਆਂ ਸਰਕਾਰਾਂ ਵੀ ਰਿਪੀਟ ਕਰਾ ਕੇ ਦਿੱਤੀਆਂ, ਬਹੁਤ ਸਾਰਾ ਵੱਡਾ ਯੋਗਦਾਨ ਸੀਗਾ। ਆ ਡਾਕਟਰ ਸੁੱਖੀ ਜੀ ਨੂੰ ਉਦੋਂ ਹੀ ਜੁਆਇਨ ਕਰਾਇਆ ਸੀ, ਇੱਕ ਗੱਲ ਮੈਂ ਕਹਿ ਰਿਹਾ ਕਿ ਉਦੋਂ ਤੋਂ ਨਾਲ ਲੱਗਿਆ ਹੋਇਆ ਸੀਗਾ। ਇਸ ਕਰਕੇ ਮੇਰੀ ਬੇਨਤੀ ਇਸ ਗੱਲ ਦੀ ਹੈਗੀ ਹੈ ਕਿ ਪਾਰਟੀ ਤੇ ਬਹੁਤ ਮਾੜਾ ਸਮਾਂ ਹੈ। ਪਾਰਟੀ 'ਚ ਬੈਠੇ ਜਿਹੜੇ ਹੁਣ ਵੀ ਸੁਹਿਰਦ ਲੀਡਰ ਹੈ, ਮੈਨੂੰ ਉਹਨਾਂ ਨੂੰ ਬੇਨਤੀ ਹੈ ਮੇਰੀ ਕਿ ਪੰਜਾਬ ਦੀ 104 ਸਾਲ ਪੁਰਾਣੀ ਪਾਰਟੀ ਨੂਣ ਵਾਂਗੂ ਖੁਰ ਰਹੀ ਹੈ, ਨੂਣ ਵਾਂਗੂ ਖੁਰ। ਕਿਰਪਾ ਕਰਕੇ ਫਿਕਰਮੰਦੀ ਕਰੋ, ਕਿਸੇ ਤੇ ਦੋਸ਼ ਦੂਸ਼ਣ ਨਾ ਲਾਓ। ਔਰ ਪਾਰਟੀ ਪ੍ਰਧਾਨ ਸਾਹਿਬ ਨੂੰ ਮੇਰੀ ਆਖਰੀ ਬੇਨਤੀ ਹੈ ਕਿ ਕਿਰਪਾ ਕਰਕੇ ਕੁਝ ਦੇਰ ਲਈ ਪਾਰਟੀ ਦਾ ਖਹਿੜਾ ਛੱਡ ਦੇਣ ਤੇ ਕਿਸੇ ਹੋਰ ਬੰਦਿਆਂ ਦੇ ਹਵਾਲੇ ਕਰ ਦੇਣ ਤੇ ਸ਼ਾਇਦ ਜਿਹੜੀ ਭੱਜੋ ਭੱਜੀ ਹੈ ਤੇ ਗੱਲ ਰੁਕ ਜੇ।
ਚਲੋ ਕਲੇਰ ਸਾਹਿਬ ਕੁਝ ਕਹਿਣਾ ਚਾਹ ਰਹੇ ਹੈ, ਕਹਿ ਲੈਣ ਦਿਓ, ਜਵਾਬ ਦੇ ਲਿਓ। ਮੈਂ ਬਸ ਜ਼ਿਆਦਾ ਲੰਮਾ ਨਹੀਂ ਕਰਨਾ, ਬਸ ਮੈਂ ਖਤਮ ਕਰਨਾ ਜੀ। ਕਲੇਰ ਸਾਹਿਬ।
ਵਿਜੇਪਾਲ ਜੀ, ਦੇਖੋ ਮੈਂ ਫੇਰ ਦੁਬਾਰਾ ਬਰਾੜ ਸਾਹਿਬ ਨੂੰ ਬੇਨਤੀ ਲਾ ਦਿਆਂ ਕਿ ਨਿੱਜੀ ਗੱਲਾਂ ਨਾ ਕਰੋ, ਨਿੱਜੀ ਗੱਲਾਂ ਫਿਰ ਬਹੁਤ ਨੇ, ਉਹ ਆਪਾਂ ਜਾਈਏ ਨਾ। ਤੁਸੀਂ ਪਾਰਟੀ ਦੇ ਪ੍ਰੋਗਰਾਮ ਦੀ ਗੱਲ ਕਰੋ। ਦਫ਼ਤਰ ਸਾਂਭ ਕੇ ਰੱਖਣਾ ਨਹੀਂ ਰੱਖਣਾ, ਦਫ਼ਤਰ ਤਾਂ ਉੱਥੇ ਹੀ ਖੜਾ ਪਾਰਟੀ ਦਾ, ਲੋਕ ਬਹੁਤ ਆਏ ਬਹੁਤ ਚਲੇ ਗਏ, ਇਹ ਵੀ ਇੱਕ ਵਿਸ਼ਾ ਹੈ। ਔਰ ਦੂਜੀ ਗੱਲ ਹੈ ਕਿ ਇਹਦਾ ਮਤਲਬ ਰਿਪੀਟ ਬਰਾੜ ਸਾਹਿਬ ਨਹੀਂ ਕਰਾਤੀ, ਵੱਡੇ ਬਾਦਲ ਸਾਹਿਬ ਦਾ ਤਾਂ ਕੋਈ ਯੋਗਦਾਨ ਹੀ ਹੈ ਨਹੀਂ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਐਮਐਲਏ ਦਾ ਤਾਂ ਕੋਈ ਯੋਗਦਾਨ ਹੀ ਹੈ ਨਹੀਂ ਸੀ, ਇੱਕ OSD ਨੇ ਸਰਕਾਰ ਰਿਪੀਟ ਕਰਾਤੀ। ਸੋ ਆਪਣੇ ਆਪ 'ਚ ਹਾਸੋਹੀਣੀ ਗੱਲ ਹੈ। ਸੋ ਮੈਂ ਬਰਾੜ ਸਾਹਿਬ ਨੂੰ ਕਹੂੰਗਾ ਕਿ ਆਪਾਂ ਨਾ ਗੱਲਾਂ ਨਾ ਜ਼ਿਆਦਾ, ਆਪਾਂ ਉਸ ਤਰੀਕੇ ਦੀ ਗੱਲਾਂ ਨਾ ਕਰੀਏ ਕਿ ਲੋਕ ਹੱਸਣਾ ਸ਼ੁਰੂ ਕਰ ਦੇਣ। ਸੋ ਤੁਸੀਂ ਤੁਹਾਡਾ ਕੋਈ ਯੋਗਦਾਨ ਹੋਊਗਾ, ਉਹ ਠੀਕ ਹੈ, ਉਹਨੂੰ ਕੋਈ
ਮਤਲਬ ਕੁੱਲ ਮਿਲਾ ਕੇ, ਚਲੋ ਮੈਂ ਇਸ 'ਚ ਥੋੜਾ ਜਿਹਾ ਐਡ ਆਨ ਕਰਦਾ। ਕੁੱਲ ਮਿਲਾ ਕੇ ਗੱਲ ਦਾ ਲਬੋ ਲਬਾਬ ਇਹ ਹੈ, ਚਲੋ ਬੇਸ਼ੱਕ ਆਪਣਾ ਜਿਹੜਾ ਹੈ ਨੀਲ ਗਰਗ ਸਾਹਿਬ ਨੇ ਆਪਣੇ ਤਰਕ ਦਿੱਤੇ ਹੋਣ ਜਾਂ ਸ਼ੀਤਲ ਅੰਗੁਰਾਲ ਹੋਰਾਂ ਦੇ ਆਪਣੇ ਤਰਕ ਹੋਣ, ਅਗਰ ਮੈਂ ਕਲੇਰ ਸਾਹਿਬ ਔਰ ਬਰਾੜ ਸਾਹਿਬ ਤੁਹਾਡੀ ਦੋਨਾਂ ਦੀ ਗੱਲ ਕਰਾਂ ਤਾਂ ਤੁਸੀਂ ਪਾਰਟੀ ਦੇ ਵਿੱਚ ਜੋ ਇੰਟਰਨਲ ਇਸ਼ੂ ਚੱਲ ਰਹੇ ਹੈ, ਬਰਾੜ ਸਾਹਿਬ, ਤੁਸੀਂ ਡਾਕਟਰ ਸੁੱਖੀ ਦਾ ਜਾਣਾ ਉਹਦੇ ਨਾਲ ਜੋੜ ਕੇ ਦੇਖ ਰਹੇ ਹੋ, ਮੋਟੇ ਤੌਰ ਤੇ ਗੱਲ ਇਹ ਹੈ।
ਦੇਖੋ, ਦੋ ਗੱਲਾਂ ਹੈ, ਮੈਂ ਫਿਰ ਦੁਹਰਾ ਦਿਆਂ ਕਿ ਤਿੰਨਾਂ ਚੋਂ ਇੱਕ ਐਮਐਲਏ ਚਲੇ ਜਾਣਾ ਜਿਹੜਾ ਚੀਫ ਵਿਪ ਹੈ ਔਰ ਬੜਾ ਸੁਲਝਿਆ ਹੋਇਆ ਇਨਸਾਨ ਹੈ ਡਾਕਟਰ ਸੁੱਖੀ। ਮੈਂ ਇੱਕ ਬੇਨਤੀ ਕਰਾਂ, ਕਦੇ ਉਹ ਵਧਮੀ ਘਟਮੀ ਕਿਸੇ ਦੇ ਖਿਲਾਫ ਜਾਂ ਕਿਸੇ ਦੇ ਹੱਕ 'ਚ ਜਾਂ ਨਜਾਇਜ਼ ਕੋਈ ਗੱਲ ਨਹੀਂ ਕਰਦੇ, ਤੇ ਜੇ ਉਸ ਦੇ ਜਾਣ ਤੇ ਵੀ ਪਾਰਟੀ ਨੂੰ ਫਿਕਰਮੰਦੀ ਨਹੀਂ, ਮੇਰਾ ਖਿਆਲ ਹੈ ਇੱਕ ਲਾਈਨ ਦਾ ਚਾਹੀਦਾ ਸੀ ਕਿ ਸਾਡੇ ਲਈ ਬਹੁਤ ਇਹ ਅੱਜ ਮਾੜਾ ਦਿਨ ਹੈ ਕਿ ਐਡੇ ਵਧੀਆ ਜਿਹੜੇ ਸਾਡੇ ਐਮਐਲਏ ਆ ਸਾਨੂੰ ਛੱਡ ਕੇ ਚਲੇ ਗਏ, ਅਸੀਂ ਇਹਨਾਂ ਦੀ ਕਾਰਨਾਂ ਤੇ ਘੋਖ ਕਰਾਂਗੇ। ਪਾਰਟੀ ਦੇ ਬੁਲਾਰੇ ਦਾ ਇੰਨਾ ਹੀ ਬਿਆਨ ਚਾਹੀਦਾ ਹੈ। ਉਹ ਨਿੱਜੀ ਕਾਰਨ ਜੀ ਫਲਾਣੇ ਦੇ ਜੀ, ਮੇਰੀ ਬੇਨਤੀ ਹੈ ਕਲੇਰ ਸਾਹਿਬ, ਤੁਹਾਡੇ ਨਾਲ ਮੇਰਾ ਕੋਈ ਦਫ਼ਤਰ, ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ, ਮੈਂ ਪਾਰਟੀ ਪ੍ਰਧਾਨ ਸਾਹਿਬ ਦੀ ਗੱਲ ਕਰ ਰਿਹਾ ਜਿਹਦੇ ਤੇ ਸਾਰੀਆਂ ਉਂਗਲਾਂ ਉੱਠ ਰਹੀਆਂ, ਜਿਹਦੇ ਕਰਕੇ ਸਾਰੀ ਪਾਰਟੀ ਅੱਜ ਖੇਰੂ ਖੋਰੂ ਹੋ ਰਹੀ ਹੈ। ਇਸ ਕਰਕੇ ਕਿਹਨੇ ਕੀ ਕੀਤਾ, ਕਿਹਨੇ ਨਹੀਂ ਕੀਤਾ, ਚੱਲ ਆਪਾਂ ਉਸ ਗੱਲ 'ਚ ਨਾ ਜਾਈਏ। ਅੱਜ ਹਾਲਾਤ ਕੀ ਬਣੇ ਆ ਪਾਰਟੀ ਦੇ? ਅੱਜ ਹਾਲਾਤ ਕੀ ਹੈ ਕਿ 6, 7, 8% ਤੇ ਵੋਟ ਤੇ ਅਸੀਂ ਰਹਿ ਗਏ ਹਾਂ, ਤੇ ਹੋਰ ਆਪਾਂ ਕੀ ਉਡੀਕਦੇ ਆਂ ਵੀ ਹਲੇ ਦੀ ਕਦੋਂ ਆਪਾਂ ਅਦਲਾ ਬਦਲੀ ਕਰਨੀ ਹੈ। ਮੈਂ ਇਸ ਕਰਕੇ ਨਿੱਜੀ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਮੈਂ ਕੋਈ ਖਿਲਾਫ ਨਹੀਂ ਹੈ, ਮੈਂ ਤਾਂ ਜੋ ਹਾਲਾਤ ਉਤਪੰਨ ਉਹਨਾਂ ਨੇ ਖੁਦ ਕੀਤੇ ਹੈ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਕਰਕੇ, ਅੱਜ ਮੈਂ ਤਾਂ ਉਹਨਾਂ ਤੇ ਫਿਕਰਮੰਦੀ ਕਰ ਰਿਹਾ। ਵਿਜੇਪਾਲ ਜੀ, ਮੈਂ ਕਿਤੇ ਰਸਤੇ 'ਚ ਖੜਾ ਸੀ, ਗੱਡੀ ਲਾਈ।
ਚਲੋ ਠੀਕ ਹੈ, ਬੜਾ ਬਹੁਤ ਧੰਨਵਾਦ, ਧੰਨਵਾਦ ਬਰਾੜ ਸਾਹਿਬ, ਤੁਸੀਂ ਜੁੜੇ, ਸ਼ੁਕਰੀਆ, ਧੰਨਵਾਦ, ਆਪਣੀ ਗੱਲ ਰੱਖੀ। ਮੈਂ ਗਰਗ ਸਾਹਿਬ ਤੁਹਾਡੇ ਤੋਂ ਇੱਕ ਛੋਟਾ ਜਿਹਾ ਕਮੈਂਟ ਲੈਣਾ ਚਾਹੂੰਗਾ, ਕਿਉਂਕਿ ਦੇਖੋ ਅਕਾਲੀ ਦਲ ਦੇ ਵਿੱਚ ਇਸ ਵੇਲੇ ਇੰਟਰਨਲ ਕੀ ਕੁਝ ਚੱਲ ਰਿਹਾ ਹੈ ਉਹ ਸਭ ਦੇ ਸਾਹਮਣੇ ਹੈ। ਮਸਲਾ ਅਕਾਲ ਤਖਤ ਸਾਹਿਬ ਤੇ ਹੈ, ਉਸ ਦੀ ਵੀ ਸਾਰਿਆਂ ਨੂੰ ਉਡੀਕ ਹੈ ਕਿ ਅਗਲੇ ਦਿਨਾਂ 'ਚ ਕੀ ਹੋਣਾ ਹੈ। ਪਰ ਜੇ ਰੀਸੈਂਟ ਡਿਵੈਲਪਮੈਂਟਸ ਦੀ ਗੱਲ ਕਰੀਏ, ਕਿ ਤੁਸੀਂ ਵੀ ਇਹ ਸਮਝਦੇ ਹੋ ਕਿ ਅਕਾਲੀ ਦਲ ਦੇ ਵਿੱਚ ਜੋ ਇਸ ਵੇਲੇ ਅੰਦਰੂਨੀ ਅਨਰੈਸਟ ਹੈ ਉਹ ਵਜ੍ਹਾ ਹੈ ਡਾਕਟਰ ਸੁੱਖੀ ਦੇ ਤੁਹਾਡੇ ਨਾਲ ਆਉਣ ਦੀ?
ਨੈਚੁਰਲੀ ਹੈ ਵੀ ਜਦੋਂ ਇੱਕ ਅੱਛਾ ਇਨਸਾਨ ਹੈਗਾ, ਜਿਹੜਾ ਇਨਸਾਨ ਕੁਝ ਕਰਨਾ ਚਾਹੁੰਦਾ ਉਹ ਸੂਬੇ ਲਈ, ਤੇ ਜਦੋਂ ਉਹ ਆਪਣੀ ਪਾਰਟੀ ਦੇ ਵਿੱਚ ਦੇਖਦਾ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਇੱਕ ਮਤਲਬ ਇੱਕ ਪਰਿਵਾਰ ਦੇ ਹੱਥ ਦੇ ਵਿੱਚ, ਇੱਕ ਕਾਰਪੋਰੇਟ ਦੇ ਹੱਥ ਦੇ ਵਿੱਚ ਪੂਰੀ ਪੂਰੀ ਪਾਰਟੀ ਦਾ ਆ ਜਾਣਾ, ਉਹ ਪਾਰਟੀ ਜਿਹਦਾ ਇੱਕ ਮਾੜਾ ਮਾਨਮੱਤਾ ਇਤਿਹਾਸ ਰਿਹਾ ਹੈਗਾ, ਜਿਸ ਸੰਤ ਫਤਿਹ ਸਿੰਘ ਵਰਗੇ ਜਿਸ ਦੇ ਵਿੱਚ ਕੰਮ ਕਰਦੇ ਰਹੇ ਹੋਣ, ਤੇ ਨੈਚੁਰਲੀ ਉਹਦੇ ਅੱਗੇ ਹਾਲਾਤ ਹੋ ਜਾਣ, ਉਸ ਤੋਂ ਨੈਚੁਰਲੀ ਦੁਖੀ ਹੁੰਦਾ ਹੀ ਹੈ ਹਰ ਬੰਦਾ। ਹਰ ਇਨਸਾਨ ਜਿਹੜਾ ਹੈਗਾ ਉਹ ਇਹ ਵੀ ਦੇਖਦਾ ਹੈਗਾ ਕਿ ਮੈਂ ਜੋ ਸੁਪਨੇ, ਪੋਲਿਟਿਕਸ ਦੇ ਵਿੱਚ ਜਦੋਂ ਬੰਦਾ ਆਉਂਦਾ ਉਹਦੇ ਸੁਪਨੇ ਹੁੰਦੇ ਆ, ਕਿ ਮੈਂ ਆਪਣੇ ਹਲਕੇ ਲਈ ਇਹ ਕਰਾਂਗਾ, ਮੈਂ ਆਪਣੇ ਲੋਕਾਂ ਲਈ ਇਹ ਕਰਾਂਗਾ, ਮੇਰੇ ਦਿਮਾਗ ਦੇ ਵਿੱਚ ਇਹ ਵਿਚਾਰ ਹੈਗੇ ਆ, ਉਸ ਵਿਚਾਰਧਾਰਾ ਨੂੰ ਤੁਸੀਂ ਲਾਗੂ ਵੀ ਤਾਂ ਕਰਨਾ ਹੈ ਨਾ, ਅਦਰਵਾਈਜ਼ ਤਾਂ ਕੋਈ ਫਿਲਾਸਫੀ ਰਹਿ ਗਈ ਹੈ। ਤਾਂ ਨੈਚੁਰਲੀ ਜਦੋਂ ਫਿਲਾਸਫੀ, ਜਦੋਂ ਉਸ ਵਿਚਾਰਧਾਰਾ ਨੂੰ ਲਾਗੂ ਕਰਨਾ, ਤੇ ਫਿਰ ਉਹ ਬੰਦਾ ਪਲੇਟਫਾਰਮ ਦੇਖਦਾ ਕਿ ਮੇਰੀ ਲਾਈਕ ਮਾਈਂਡਡ ਪਲੇਟਫਾਰਮ ਕਿਹੜਾ ਹੈਗਾ। ਸੋ ਇਸ ਕਰਕੇ ਜਦੋਂ ਸੁੱਖੀ ਸਾਹਿਬ, ਜਾਣੀ ਕਿ ਡਾਕਟਰ ਸੁੱਖੀ ਵਰਗੇ ਆਮ ਆਦਮੀ ਪਾਰਟੀ ਨੂੰ ਚੂਜ਼ ਕਰਦੇ ਆ, ਤਾਂ ਇਹ ਚੀਜ਼ ਦੀ ਸਮਝ ਆਉਂਦੀ ਹੈ ਕਿ ਆਮ ਆਦਮੀ ਪਾਰਟੀ ਲੋਕਾਂ ਦੀ ਰਾਜਨੀਤੀ ਕਰਦੀ ਹੈ, ਡਾਕਟਰ ਸੁੱਖੀ ਵੀ ਲੋਕਾਂ ਦੀ ਰਾਜਨੀਤੀ ਕਰਨੀ ਚਾਹੁੰਦੇ ਆ, ਉਹ ਇੱਕ ਪਰਿਵਾਰ ਦੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ।
ਸ਼ੀਤਲ ਅੰਗੁਰਾਲ ਸਾਹਿਬ, ਕੁਝ ਕਹਿਣਾ ਚਾਹੋਗੇ ਜੀ, ਜੁੜੇ ਹੋਏ ਹੋ?
ਇਹ ਅੱਜ ਪੰਜਾਬ ਦੇ ਲੋਕ ਦੇਖ ਰਹੇ ਆ ਜੀ, ਮੈਂ ਕੀ ਕਹਾਂਗਾ। ਪੰਜਾਬ ਦੇ ਵਿੱਚ ਰਾਜਨੀਤੀ ਇੰਨੀ ਕਿ ਲੋਕ ਰਾਜਨੀਤੀ ਦੂਰ ਜਾ ਰਹੇ ਆ ਕਿ ਦੇਖ ਰਹੇ ਕਿ ਕੀ ਹੋ ਰਿਹਾ, ਕਿ ਇੱਕ ਇੱਕ ਬੰਦੇ ਦੀ ਰਾਜਨੀਤੀ ਰਹਿ ਗਈ ਹੈ ਪੰਜਾਬ 'ਚ। ਮੈਨੂੰ ਲੱਗਦਾ ਕਿ ਦਬ ਦਬਾਅ ਦੇ ਵਿੱਚ ਸੁੱਖੀ ਸਾਹਿਬ ਨੂੰ ਲੈ ਕੇ ਗਏ ਆ। ਉਹ ਦਬ ਦਬਾਅ ਕੀ ਹੈ? ਜਾਂ ਤੇ ਉਹਨਾਂ ਦੀ ਹਲਕੇ ਦੀਆਂ ਮੁਸ਼ਕਿਲਾਂ ਜਾਂ ਆਉਣ ਵਾਲੇ, ਕਿਉਂਕਿ ਉਹਨਾਂ ਵੀ ਚੁਣੇ ਹੋਏ ਨੁਮਾਇੰਦੇ, ਉਹਨਾਂ ਨੂੰ ਵੀ ਲੋਕਾਂ ਨੇ ਚੁਣਿਆ, 5.5 ਲੱਖ ਲੋਕਾਂ ਨੂੰ ਦੇ ਉਹ ਐਮਐਲਏ ਸੀ, ਪਰ ਪਿਛਲੇ 30 ਮਹੀਨਿਆਂ ਦਾ ਉਹਨੇ ਹਲਕੇ ਦਾ ਕੰਮ ਨਹੀਂ ਹੋ ਰਿਹਾ। ਪਰ ਇਹ ਮੈਨੂੰ ਲੱਗਦਾ ਨਹੀਂ ਕਿ ਜਿਹੜੀ ਰਾਜਨੀਤੀ ਦੇ ਆਉਣ ਵਾਲੇ ਜਿਹੜੇ ਜਿਹੜੇ ਅਗਲੇ ਰੰਗ ਦਿਖ ਰਹੇ ਉਹ ਚੰਗੇ ਨਹੀਂ ਹੈ। ਅਗਰ ਕਿਸੇ
ਨਹੀਂ, ਦੇਖੋ ਇੱਕ ਸੈਕਿੰਡ ਆਪਣਾ ਅੰਗੁਰਾਲ ਸਾਹਿਬ, ਜਦੋਂ ਤੁਸੀਂ ਛੱਡ ਕੇ ਗਏ ਸੀ ਪਾਰਟੀ, ਤੁਹਾਡੇ ਤੇ ਵੀ ਇਲਜ਼ਾਮ ਇਹੀ ਲੱਗੇ ਸੀ ਕਿ ਤੁਸੀਂ ਆਪਣੇ ਨਿੱਜੀ ਇੰਟਰਸਟ ਕਰਕੇ ਗਏ ਹੋ ਬੀਜੇਪੀ ਦੇ ਨਾਲ।
ਮੈਂ ਬੀਜੇਪੀ 'ਚ ਗਿਆ ਨਹੀਂ, ਮੈਂ ਪਰਿਵਾਰ 'ਚ ਵਾਪਸ ਆਇਆ ਸੀ ਜੀ। ਬੀਜੇਪੀ 'ਚ ਮੈਂ 19 ਸਾਲ ਰਿਹਾ ਸੀ। ਮੈਂ ਬੀਜੇਪੀ ਨੂੰ ਛੱਡ ਕੇ ਆਮ ਆਦਮੀ 'ਚ ਗਿਆ ਸੀ ਕਿ ਉਹਨਾਂ ਨੇ ਇੱਕ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਤਿੰਨ ਗਰੰਟੀਆਂ, ਤਿੰਨ ਵਾਅਦੇ ਕੀਤੇ ਸੀ, ਜਿਹੜੇ ਉਹ ਪਿਛਲੇ 30 ਮਹੀਨਿਆਂ 'ਚ ਪੂਰੇ ਨਹੀਂ ਕਰ ਪਾਏ। ਅੱਜ ਵੀ ਸਕੂਲ ਆਫ ਪੰਜਾਬ ਤੇ ਬਣਾਇਆ ਹੋਵੇ, ਮੈਂ ਫਿਰ ਚੈਲੰਜ ਕਰ ਰਿਹਾ ਕਿ ਮੈਂ ਆਪਣੇ ਪਰਿਵਾਰ ਸਮੇਤ ਇਸ ਪੰਜਾਬ ਤੋਂ ਛੱਡ ਕੇ ਜਾਣ ਨੂੰ ਤਿਆਰ ਹਾਂ। ਮੈਨੂੰ ਇੱਕ ਸਕੂਲ ਦੀ ਨਹੀਂ ਦੱਸ ਦੇਣ ਭਗਵੰਤ ਮਾਨ ਨੇ ਰੱਖੀ ਹੋਵੇ। ਪਰ ਗੱਲਾਂ ਉਹ ਕਰਦੇ ਆ ਕਿ 1000 ਸਕੂਲ ਬਣਾਇਆ, ਸਕੂਲ ਆਫ ਐਮੀਨੈਂਸ। ਉਹ ਸਕੂਲ ਕਿਹੜੇ ਆ? ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਬਣਾਏ ਹੋਏ ਸਕੂਲ, ਉਹਨਾਂ ਨੂੰ ਚੂਨਾ ਕਰਕੇ, ਕਲੀ ਕਰਕੇ ਸਕੂਲ ਆਫ ਐਮੀਨੈਂਸ ਦਾ ਨਾਮ ਦਿੱਤਾ ਜਾ ਰਿਹਾ। ਇਦਾਂ ਦੇ ਅਨੇਕ ਗਰੰਟੀਆਂ ਜਿਹੜੇ ਲੋਕ ਅੱਜ ਇੰਤਜ਼ਾਰ ਕਰ ਰਹੀਆਂ ਮੇਰੀਆਂ ਮਾਵਾਂ 1-1 ਹਜ਼ਾਰ ਰੁਪਏ ਦਾ। ਅੱਜ ਲੋਕ ਰੋਜ਼ਗਾਰ ਨੂੰ ਤਰਸ ਰਹੇ ਆ, ਨੌਕਰੀਆਂ ਨੂੰ ਤਰਸ ਰਹੇ ਆ। ਇਸ ਕਰਕੇ ਕਿ ਸਰਕਾਰ ਨੇ ਕੋਈ ਇੱਕ ਵਾਅਦੇ ਨੂੰ ਪੂਰਾ ਨਹੀਂ ਕੀਤਾ। ਅਗਰ ਭਗਵੰਤ ਮਾਨ ਜੀ ਕਹਿੰਦੇ ਆ ਕਿ ਮੈਂ ਇੰਨੇ ਕੰਮ ਕੀਤੇ ਆ, ਸਰਕਾਰ ਨੇ ਇੰਨੀ ਡਿਵੈਲਪਮੈਂਟ ਕੀਤੀ ਹੈ, ਤੇ ਉਹ ਇੱਕ ਇੱਕ ਇਲੈਕਸ਼ਨ ਕਿਉਂ ਕਰਵਾ ਰਹੇ ਆ? ਸਰਕਾਰ ਭੰਗ ਕਰਕੇ ਇਲੈਕਸ਼ਨ ਸਾਰਾ ਕਰਾ ਕੇ ਦੇ ਲੈਣ ਦੁਬਾਰਾ। ਅਗਰ ਉਹਨਾਂ ਦੀ ਸਰਕਾਰ ਕੰਮ ਕੀਤੇ ਆ, ਉਹ ਇੱਕ ਇੱਕ ਐਮਐਲਏ ਨੂੰ ਤੋੜ ਰਹੇ ਆ।